ਓਏ ਆ ਜਾ ਆ ਜਾ, ਸਾਰਾ ਟਾਈਮ ਲੱਗ ਗਿਆ ਉੱਥੇ।
ਕੁਛ ਨਹੀਂ ਹੁੰਦਾ।
ਇੱਕ ਤਾਂ ਨਾ ਉਹਨਾਂ ਚਿਰ ਤੂੰ ਵੀ ਨਹੀਂ ਹਿੱਲੀ ਜਿੰਨਾ ਚਿਰ ਸਾਰੇ ਪੈਸੇ ਨਹੀਂ ਲੱਗੇ, ਜੇਬ ਖਾਲੀ ਕਰਾ ਕੇ ਲਈ।
ਚੱਲੀਏ ਆਪਾਂ?
ਆ ਜਾ, ਬੇਬੇ ਪਤਾ ਨਹੀਂ ਕੀ ਕਹੂਗੀ।
ਮਾਂ, ਉਹ ਥੋੜਾ ਜਿਹਾ ਰਾਸ਼ਨ ਖਤਮ ਹੋਇਆ ਪਿਆ, ਲੈ ਕੇ ਆਉਣ ਵਾਲਾ, ਨਿੱਕੇ ਨੂੰ ਕਹਿ ਦਿਓ।
ਰਾਸ਼ਨ?
ਹਾਂ।
ਤੂੰ ਰਾਸ਼ਨ ਤੋਂ ਕੀ ਲੈਣਾ ਸਾਡੇ ਤੋਂ? ਮੁੱਕੇ ਭਾਵੇਂ ਹੋਵੇ।
ਮੈਨੂੰ ਤਾਂ ਕੀ ਆ, ਉਹ ਆ ਗਏ।
ਆ ਗਿਆ ਪੁੱਤ?
ਹਾਂ ਬੇਬੇ, ਆ ਗਏ, ਥੱਕ ਗਏ, ਬਹੁਤ ਸ਼ਾਪਿੰਗ ਕੀਤੀ ਅਸੀਂ।
ਚੱਲ ਵਧੀਆ ਹੋ ਗਿਆ। ਤੇ ਆਹ
ਕੱਪੜਿਆਂ ਨੇ ਮੇਰੇ ਹੱਥ ਦੁਖਣ ਲੱਗ ਪਿਆ, ਫੜ ਬੇਬੇ।
ਸਾਰੇ ਆਹ ਕੱਪੜੇ ਆ ਤੇਰੇ?
ਹਾਂ, ਮੇਰੇ ਕੱਪੜੇ ਆ ਗਏ, ਬਾਕੀ ਪੈਸੇ ਬਚੇ ਨਹੀਂ। ਮੈਂ ਤਾਂ ਦੋ ਤਿੰਨ ਟੌਪ ਹੋਰ ਲੈਣੇ ਸੀ, ਮੈਨੂੰ ਬਹੁਤ ਪਸੰਦ।
ਆਏ ਨਾ ਸੋਚੀ ਬੇਬੇ ਵਿੱਚ ਮੇਰੇ ਆ, ਇਕੱਲੇ ਇਸੇ ਦੀ ਆ।
ਆਹੋ, ਮੈਨੂੰ ਪਤਾ ਲੱਗ ਗਿਆ, ਦਿਸੀ ਜਾਂਦੇ ਨੇ। ਪੁੱਤ, ਤੂੰ ਥੋੜੇ ਲਿਆਉਂਦੀ, ਘਰ ਬੰਨੀ ਵੀ ਦੇਖ ਲੈਂਦੀ, ਕਬੀਲਦਾਰੀ ਸੀਗੀ।
ਮੰਮੀ, 10,000 ਦੇ ਤਾਂ ਕੱਪੜੇ ਲਿੱਤੇ, ਕਿੰਨੇ ਕੁ ਆ ਗਏ? ਪਰ ਤਾਂ ਦੋ ਤਿੰਨ ਘਟ ਗਏ ਸੀਗੇ। ਇਹ ਕਹਿੰਦੇ ਜਦੋਂ ਅੱਗੇ ਤੇ ਇਹਨਾਂ ਦੀ ਸੈਲਰੀ ਆ ਗਈ ਨਾ, ਅਸੀਂ ਹੋਰ ਲੈ ਆਵਾਂਗੇ।
ਚੱਲ ਕੋਈ ਗੱਲ ਨਹੀਂ ਬੇਬੇ, ਫਿਰ ਲਈ ਫਿਰ ਕਿੱਡੀ ਗੱਲ ਆ ਗਈ।
ਨਾ ਪੁੱਤ, ਜਿਹੜੀ ਸੈਲਰੀ ਆਊਗੀ ਨਾ, ਆਪਾਂ ਘਰੇ ਵੀ ਰਾਸ਼ਨ ਲਿਆਉਣਾਗਾ, ਰਾਸ਼ਨ ਤਾਂ ਸਾਰਾ ਮੁੱਕਿਆ ਪਿਆਗਾ।
ਲੈ ਬੇਬੇ, ਪੈਸੇ ਵਾਧੂ ਨਿੱਕੇ ਕੋਲੇ, ਜਿੰਨੀਆਂ ਮਰਜ਼ੀ ਸ਼ਾਪਿੰਗ ਆ।
ਚੱਲ ਕੋਈ ਗੱਲ, ਗੱਲ ਤਾਂ ਕੰਮ ਦੀ ਕੀਤੀ ਇਹਨੇ, ਪੈਸੇ ਤਾਂ ਸਾਡੇ ਕੋਲ ਵਾਧੂ।
ਇਹ ਤਾਂ ਹੈ। ਵੈਸੇ ਉਹ ਇੱਕ ਗੱਲ ਹੈ, ਇੰਨੀ ਤਾਂ ਦਾਲ ਨਹੀਂ ਥੱਲੇ ਲੱਗਦੀ ਜਿੰਨੇ ਅੱਜ ਕੱਲ ਦੇ ਬੰਦੇ ਲੱਗੇ ਹੋਏ ਆ।
ਬੇਬੇ, ਮੈਂ ਇਹਨਾਂ ਦੇ ਨਾ ਫਾਲਤੂ ਗੱਲਾਂ ਸੁਣਨ ਵਾਸਤੇ ਨਹੀਂ ਖੜਾ ਇੱਥੇ। ਜੇ ਕੁਝ ਬਣਾਇਆ ਤਾਂ ਮੈਨੂੰ ਦੱਸ ਦੇ, ਮੈਨੂੰ ਭੁੱਖ ਲੱਗੀ ਪਈ ਹੈਗੀ।
ਨਾ ਭੁੱਖ ਲੱਗੀ ਪਈ ਆ, ਤੁਸੀਂ ਬਾਜ਼ਾਰੋਂ ਨੀ ਕੁਛ ਖਾ ਕੇ ਆਏਗੇ?
ਉਹ ਬੇਬੇ, ਬਾਜ਼ਾਰੋਂ ਤਾਂ ਫੇਰ ਹੀ ਖਾਂਦਾ ਜੇ ਪੈਸੇ ਬਚਦੇ, ਸਾਰੇ ਪੈਸੇ ਤਾਂ ਕੱਪੜਿਆਂ ਤੇ ਲੱਗ ਗਏ।
ਨਾ ਤੂੰ ਨਾਲ ਗਿਆ ਸੀ, ਤੂੰ ਹਿਸਾਬ ਨਾਲ ਪੈਸੇ ਲਾਉਣਾ ਆ, ਥੋੜਾ ਸੀ ਵੀ ਸਾਰੇ ਲਾ ਕੇ ਆਉਣੇ ਸੀਗੇ।
ਉਹ ਤਾਂ ਫੇਰ ਕੀ ਹੋ ਗਿਆ, ਕੱਪੜੇ ਲੈ ਕੇ ਆਈ ਹੈਗੀ। ਤੈਨੂੰ ਐਂ ਨੀ ਪਤਾ ਨਾ ਮਹਿੰਗੇ ਕਿੰਨੇ ਆ।
ਲੈ ਕੇ ਕੀ ਹੋ ਗਿਆ?
ਮੰਮੀ।
ਮਹਿੰਗੇ ਕਿੰਨੇ ਤਾਂ ਥੋੜੇ ਜਿਹੇ ਤੂੰ ਸਸਤੇ ਦਵਾ ਲਿਆਉਂਦਾ।
ਮੰਮੀ, ਇੰਨਾ ਗੁੱਸਾ ਕਰਨ ਵਾਲੀ ਕੀ ਗੱਲ ਆ? ਕੱਪੜੇ ਹੀ ਤਾਂ ਹੈਗੇ ਆਗੇ, ਨਾਲੇ ਮੈਂ ਤਾਂ ਐਂ ਸ਼ਾਪਿੰਗ ਕਰਦੀ ਹੁੰਦੀ ਆ।
ਆਈ ਕਰਨੀ ਹੁੰਦੀ ਹੈਗੀ ਪੁੱਤ, ਆਈ ਨਹੀਂ ਲਾਈਦੇ ਹੁੰਦੇ ਜਿਵੇਂ ਤੂੰ ਲਾ ਕੇ ਆਈ ਹੈਗੀ।
ਇਸ 'ਚ ਦੰਦ ਕੱਢਣ ਵਾਲੀ ਕਿਹੜੀ ਗੱਲ ਆ ਗਈ?
ਓ ਬੇਬੇ, ਤੈਨੂੰ ਮੈਂ ਹੁਣ ਵੀ ਕਹੀ ਜਾਣਾ, ਫਿਰ ਕਿੱਡੀ ਕੀ ਗੱਲ ਆਈ ਜੇ ਕੱਪੜੇ ਲਈ, ਤੂੰ ਤਾਂ ਮਗਰ ਪੈ ਗਈ।
ਮਗਰ ਕੀ ਪੈ ਗਈ? ਘਰ ਬੰਨੀ ਦੇਖਿਆ ਕਰ ਨਿੱਕੇ ਤੂੰ ਵੀ। ਇਹ ਤਾਂ ਚੱਲ ਉਹੀ ਗੱਲ ਹੈਗੀ ਹੈਗੀ, ਨਿਆਣੀ ਇਹਨੂੰ ਨਹੀਂ ਪਤਾ ਹਜੇ, ਤੂੰ ਤਾਂ ਸਿਆਣਾਗਾ।
ਦੇਖੀ ਜਾਂਦਾ ਮੈਂ ਘਰ।
ਦੇਖੀ ਜਾਣਾ।
ਫੇਰ ਤੂੰ ਅੰਦਰ ਜਾ।
ਕੱਪੜੇ ਦੋ, ਮੈਂ ਤਾਂ ਅੰਦਰ ਚੱਲੀ ਆ, ਐਵੇਂ ਮੂਡ ਖਰਾਬ ਕਰਨ ਲੱਗੇ।
ਜਾ ਤੂੰ ਅੰਦਰ ਜਾ।
ਮੂਡ ਖਰਾਬ ਕਰਨ ਲੱਗਿਆ ਨਾ ਨਿੱਕੇ, ਤੂੰ ਤਾਂ ਮਾੜਾ ਸੋਚ, ਤੂੰ ਸੋਚ ਸਮਝ ਕੇ ਲਿਆਉਣੇ ਸੀ ਕੱਪੜੇ।
ਉਹ ਤੂੰ ਸੋਚ ਸਮਝ ਕੇ ਬੋਲਿਆ ਕਰ ਵੀ ਕੀ ਬੋਲੀ ਜਾਂਦੀ ਘਰ ਕਣੀ ਮੈਂ ਦੇਖ ਕੇ ਚੱਲਦਾ, ਠੀਕ ਆ?
ਤੂੰ ਐਡੇ ਐਡੇ ਥੈਲੇ ਭਰ ਲਿਆ, ਤੂੰ ਘਰ ਬੰਨੀ ਵੀ ਨਹੀਂ ਦੇਖੇਗਾ।
ਤੂੰ ਸੋਚ ਸਮਝ ਕੇ ਬੋਲਿਆ ਕਰ ਕੀ ਬੋਲਣਾ ਹੁੰਦਾਗਾ।
ਬੋਲਿਆ ਕਰ ਸੋਚ ਸਮਝ ਕੇ, ਹਜੇ ਮੈਨੂੰ ਆਦਾ ਕਿ ਤੂੰ ਬੋਲਿਆ ਕਰ ਸੋਚ ਸਮਝ ਕੇ। ਹੁਣ ਤੁਸੀਂ ਬਾਹਰੋਂ ਆਏ ਹੋ, ਕੁਛ ਖਾ ਕੇ ਨਹੀਂ ਆਏਗੇ? ਹੁਣ ਆਦਾ ਕਿ ਸਾਨੂੰ ਭੁੱਖ ਲੱਗੀ ਪਈ ਹੈਗੀ।
ਬੇਬੇ, ਜਿੰਨੇ ਪੈਸੇ ਤੂੰ ਦਿੱਤੇ ਸੀ ਨਾ, ਸਾਰੇ ਉਹਦੇ ਕੱਪੜਿਆਂ ਤੇ ਲੱਗ ਗਏ। ਤੈਨੂੰ ਮੈਂ ਕਹੀ ਤਾਂ ਜਾਨਾ, ਖਾਣ ਨੂੰ ਤਾਂ ਪੈਸੇ 1 ਰੁਪਿਆ ਨਹੀਂ ਬਚਿਆ, ਲੈ ਜੇਬਾਂ ਵੀ ਖਾਲੀ ਕਰਾ ਲਈ ਇਹ ਤਾਂ।
ਵਧੀਆ ਹੋ ਗਿਆ, ਤੇਰੀ ਜੇਬ ਖਾਲੀ ਕਰਾ ਲਈ ਤਾਂ ਅਹੀਂ ਲੋੜ ਤੂੰ ਆਉਣਾਗਾ। ਹੁਣ ਚਾਰ ਦਿਨਾਂ ਨੂੰ ਕਹਿੰਦੀ ਕਿ ਸੈਲਰੀ ਆਊਗੀ ਕਿ ਮੈਂ ਹੋਰ ਲਿਆਉਣੇ ਹੈਗੇ।
ਨਾ ਤੂੰ ਤਾਂ ਕਹਿੰਦੀ ਸੀ 5000 ਰੁਪਏ ਲੈ ਜਾ, ਤੇ ਹੁਣ ਦੱਸ ਤੇ ਮੈਨੂੰ 10 ਲੈ ਕੇ ਗਿਆ ਸੀ, ਬਚਿਆ 1 ਰੁਪਿਆ ਵੀ?
ਫਿਰ ਜਦੋਂ ਬਚਾ ਕੇ ਨਹੀਂ ਲਿਆਇਆ।
ਬੇਬੇ, ਬੋਲਣਾ ਨਹੀਂ ਚਾਹੀਦਾ। ਜਦੋਂ ਨਾ ਬੰਦੇ ਨੂੰ ਤੀਵੀਂ ਤੇ ਨੱਥ ਪਾਉਣੀ ਨਾ ਆਵੇ, ਫਿਰ ਇਹ ਜਿਹਾ ਕੁਝ ਹੀ ਹੁੰਦਾ ਹੁੰਦਾ।
ਬੇਬੇ, ਤੂੰ ਇਹਨੂੰ ਚੁੱਪ ਕਰਾ ਲੈ, ਇਹਦੇ ਨਾਲ ਮੇਰੀ ਕੋਈ ਗੱਲ ਨਹੀਂ ਹੈਗੀ, ਠੀਕ ਆ?
ਤੂੰ ਤਾਂ ਪੁੱਤ ਬੋਲ ਹੀ ਨਾ ਵਿੱਚ, ਇਹਦੀ ਆਪਦੀ ਗੱਲ ਆ ਗਈ, ਆਪੇ ਕਰੇ ਨਾ ਕਰੇ।
ਜੇ ਮੈਂ ਬੋਲੂੰਗਾ ਨਾ ਇਹਨੂੰ, ਫਿਰ ਆਪਣਾ ਦੁੱਗਣਾ ਕਲੇਸ਼ ਹੋਊਗਾ, ਠੀਕ ਆ? ਇਹਨੂੰ ਚੁੱਪ ਕਰਾ ਲਾ।
ਤੁਸੀਂ ਕੌਣ ਹੋ ਮੈਨੂੰ ਬੋਲਣ ਵਾਲੇ?
ਓਏ, ਤੂੰ ਤਾਂ ਚਾਹੁੰਦੀ ਆ ਵੀ
ਮੈਂ ਤਾਂ ਤੁਹਾਡੇ ਬਾਰੇ ਕੋਈ ਗੱਲ ਹੀ ਨਹੀਂ ਕਰੀ, ਮੈਂ ਤਾਂ ਜਨਰਲੀ ਗੱਲ ਕੀਤੀ ਆ ਵੀ ਅੱਜ ਕੱਲ ਦੇ ਬੰਦੇ ਤਾਂ ਜਮੀ ਜਨਾਨੀਆਂ ਥੱਲੇ ਲੱਗੇ ਹੋਏ।
ਬੰਦਿਆਂ 'ਚ ਰਹਿਣਾ ਮੈਂ, ਮੈਨੂੰ ਪਤਾ ਤੂੰ ਕਿੱਥੇ ਗੱਲ ਕਰੀ ਜਾਨੀ ਆ, ਠੀਕ ਆ? ਟਲ ਜਾ ਤੂੰ ਇਹ ਗੱਲਾਂ ਤੋਂ।
ਪਰ ਜਿਹੇ ਜੀ ਤੇਰੀ ਜਨਾਨੀ ਹੈ ਨਾ, ਬੰਦਿਆਂ 'ਚ ਰਹਿਣ ਜੋਗਰਾ ਛੱਡਣਾ ਨਹੀਂ ਉਹਨੇ।
ਓ ਯਾਰ, ਕੋਈ ਨਹੀਂ, ਮੇਰੀ ਆ ਨਾ, ਤੂੰ ਕੀ ਟੈਨਸ਼ਨ ਲੈਣੀ ਆ ਜਦੋਂ ਆਪਣਾ ਦੋਨਾਂ ਦਾ ਬੱਲਾ ਕਾਕਾ ਖਤਮ ਹੋਇਆ? ਤੂੰ ਟੈਨਸ਼ਨ ਕਿਉਂ ਲਈ
ਹਾਂ,
ਪੁੱਤ ਜਦੋਂ ਤੇਰਾ ਸਾਡੇ ਚ ਹੈ ਹੀ ਨਹੀਂ ਸਾਂਝ ਹੋਣਾ ਤੇ ਤੂੰ ਤਾਂ ਬੋਲ
ਜਾਨੀ ਆ? ਤੂੰ ਤਾਂ ਸਾਡੀ ਗੱਲ 'ਚ
ਮੈਨੂੰ ਤਾਂ
ਹੀ ਨਾ।
ਬੋਲ ਹੀ ਨਾ।
ਕੋਈ ਨਹੀਂ ਮਾਂ, ਰਾਸ਼ਨ ਮੁੱਕਿਆ ਪਿਆ ਉਹ
ਹਾਂ,
ਬੇਬੇ, ਮਚੇਮਾ ਤੈਨੂੰ ਐ ਹੋਇਆ ਪਿਆ, ਉਹਨੂੰ ਲੈ ਗਿਆ ਬਾਜ਼ਾਰ ਦੇ ਵਿੱਚ 10,000 ਰੁਪਏ ਦੇ ਕੱਪੜੇ ਦਵਾ ਲਿਆ, ਤਾਂ ਮਚੇਮਾ ਹੋ ਰਿਹਾ ਤੇ ਇਹਨੂੰ ਕਾਹਦਾ
ਲਿਆ ਦੇ, 10-10 ਹਜ਼ਾਰ ਉਧਰ ਨਾ ਡਾ।
ਤਾਂ ਹੀ ਕਰੀ ਜਾਂਦੀ ਐ।
ਮਚੇਮਾ?
ਮੈਨੂੰ ਕੋਈ ਮਚੇਵਾ ਨਹੀਂ, ਤੁਸੀਂ ਆਪ ਦਾ ਦੇਖੋ, ਤੁਹਾਡਾ ਘਰ ਦਾ ਸਰਕਲ ਕਿਵੇਂ ਚੱਲਣਾ, ਮੇਰੇ ਤੱਕ ਨਾ ਆਸਾ ਰੱਖੋ।
ਜਦੋਂ ਸੀਗੀ ਨੇ ਆਸ ਹੈਗੀ ਸੀ, ਹੁਣ ਸਾਡੀ ਗੱਲ ਦੇ ਵਿੱਚ ਨਾ ਅੰਜਲੀ ਤੂੰ ਬੋਲਿਆ ਨਾ।
ਹੁਣ ਆਂਹਦੀ ਰਾਸ਼ਨ ਮੁੱਕਿਆ ਪਿਆ, ਰਾਸ਼ਨ ਨੂੰ ਆਰਡਰ ਲਾਈ ਜਾਂਦੀ ਐ ਮੈਨੂੰ, ਕਹਿੰਦੀ ਰਾਸ਼ਨ ਲਿਆ ਭਾਈ।
ਉਹ ਤਾਂ ਹੁਣ ਘਰ ਦੀ ਜ਼ਿੰਮੇਵਾਰੀ ਹੈ, ਬਾਕੀ ਸੁੱਖ ਨਾਲ ਮੁੰਡਾ ਕਮਾਉਂਦਾ ਉਹੀ ਲਾਊਗਾ।
ਕਮਾਉਣਾ ਗਾ ਤੇ ਉਹਦੇ ਲਈ ਕਮਾਊਂਗਾ, ਠੀਕ ਆ? ਤੈਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ।
ਕਮਾਓ ਫਿਰ, ਮੂੰਹ ਕਿਉਂ ਉੱਡ ਗਿਆ 10,000 ਦੇ ਕੱਪੜਿਆਂ 'ਚ?
ਮੇਰਾ ਤਾਂ ਕੋਈ ਨਹੀਂ ਉੱਠਿਆ, ਬੇਬੇ ਕਹਿ ਰਹੀ ਹੈਗੀ ਆ ਤਾਂ ਹੁਣ ਮੇਰੀ ਸੈਲਰੀ ਆਊਗੀ, ਮੈਂ ਤਾਂ ਉਦੋਂ ਵੀ ਦਵਾ ਕੇ ਲਿਆਉਂਗਾ। ਬੇਬੇ, ਐਵੇਂ ਨਾ ਫਾਲਤੂ ਦੀਆਂ ਗੱਲਾਂ ਨਾ ਕਰਿਆ ਕਰ ਕਿਸੇ ਨਾਲ।
ਫਾਲਤੂ ਜੇ ਨਾ ਗੱਲਾਂ ਕਰਿਆ ਕਰ, ਹਜੇ ਮੈਨੂੰ ਆਦਾਗਾ।
ਉਹ ਮੈਨੂੰ ਪਤਾ ਤੂੰ ਕਿਹਦੀਆਂ ਗੱਲਾਂ ਚਾਹੀ ਜਾਂਦੇ ਹੁਣ, ਦੇਖ ਦੇਖ ਕੇ ਬੋਲੀ ਜਾਂਦੇ ਇਹਨੂੰ।
ਹੁਣ ਹਜੇ ਤਾਂ ਤੈਨੂੰ ਗਾਹਾਂ ਗਾਹਾਂ ਪਤਾ ਲੱਗੂਗਾ, ਤੂੰ ਦੇਖੀ ਤਾਂ ਜਾਈ।
ਬੇਬੇ ਗੱਲ ਸੁਣ ਮੇਰੀ, ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਮੇਰੀਆਂ ਗੱਲਾਂ 'ਚ ਆ, ਮੈਂ ਤਾਂ ਤੈਨੂੰ ਉਹ ਦੱਸਦੀ ਆ, ਤੂੰ 10-10 ਹਜ਼ਾਰ ਕੱਪੜਿਆਂ ਤੇ ਲਾਉਣੇ ਕੋਈ ਚੱਜ ਦੀ ਗੱਲ ਹੈ? ਕਿਤੇ 4000 ਚ ਘਰੇ ਰਾਸ਼ਨ ਆਉਂਦਾ, 6000 ਬਚਦਾ, ਬਿਜਲੀ ਦਾ ਬਿੱਲ, ਦੁੱਧ ਦਾ ਬਿੱਲ, ਪਤਾ ਨਹੀਂ ਕਿਹੜੇ ਕਿਹੜੇ ਬਿੱਲ ਨੇ ਜਿਹੜੇ ਆਪਾਂ ਦੇਣੇ ਆ, ਤੇ 10,000 ਤੂੰ ਪੱਲਿਓਂ ਲਾਤਾ, ਤੇ ਹਲੇ ਜਿਹੜੀ ਉਹਦੀ ਸੈਲਰੀ ਆਉਣੀ ਆ 15,000, ਉਹ ਚੋਂ ਵੀ ਉੱਡੇ ਹੀ ਸਮਝ, ਫਿਰ ਘਰ ਦਾ ਖਰਚਾ ਤਾਂ ਔਖਾ ਹੀ ਚੱਲੂ।
ਚੱਲ ਕੋਈ ਨਹੀਂ, ਤੈਨੂੰ ਤਾਂ ਕੋਈ ਟੈਨਸ਼ਨ ਨੀ ਗੀ, ਖਰਚਾ ਅਸੀਂ ਲਿਆਉਣਾਗਾ, ਕੱਪੜੇ ਅਸੀਂ ਦਵਾਉਣੇ ਹੈਗੇ, ਕਰਨਾ ਅਸੀਂ ਹੈਗਾ, ਤੂੰ ਟੈਨਸ਼ਨ ਫ੍ਰੀ ਹੋ ਜਾ।
ਮੈਨੂੰ ਤਾਂ ਕੀ ਟੈਨਸ਼ਨ ਹੈ। ਇਹ ਲੇਟ ਹੋ ਗਈ ਇਹ ਵੀ, ਮੈਨੂੰ ਕਹਿੰਦੀ ਟਾਈਮ ਸਿਰ ਆ ਜਾਊਂਗੀ, ਹਨੇਰਾ ਹੋਣ ਵਾਲਾ, ਹਲੇ ਤੱਕ ਨਹੀਂ ਆਈ ਹੈਗੀ।
ਤੂੰ ਕਿਵੇਂ ਇੱਥੇ ਬੈਠੀ?
ਆ ਗਈ ਤੂੰ? ਟਾਈਮ ਦੇਖ ਲੈ, ਮੈਂ ਤੈਨੂੰ ਕੀ ਕਿਹਾ ਸੀ, ਟਾਈਮ ਨਾਲ ਆ ਜੀ, ਹਨੇਰਾ ਕਰਤਾ।
ਹਾਂ, ਫਿਰ ਹੁਣ ਤੈਨੂੰ ਪਤਾ ਹੀ ਆ, ਉੱਥੇ ਬਸ ਗੱਲਾਂ ਬਾਤਾਂ ਕਰਦੇ ਹਾਂ ਟਾਈਮ ਲੱਗ ਗਿਆ, ਮੁੜ ਕੇ ਮੰਮੀ ਨੇ ਆਉਣ ਦਿੱਤਾ ਕਿੰਨਾ ਟਾਈਮ, ਤਾਂ ਕਰਕੇ ਲੇਟ ਹੋ ਗਈ।
ਜਾਂ ਤਾਂ ਰੁਕੀ ਜਾਂਦੀ, ਸ਼ੁਕਰ ਕਰ ਫਿਰ ਵੀ ਟਾਈਮ ਨਾਲ ਆ ਗਈ, ਜੇ ਹੋਰ ਵੀ ਹਨੇਰਾ ਹੋ ਜਾਂਦਾ ਮੁੜ ਕੇ ਧੁੰਦ ਪੈਣ ਲੱਗ ਜਾਂਦੀ ਹੈ।
ਫਿਰ ਰੁਕ ਵੀ ਕਿਵੇਂ ਜਾਂਦੀ, ਸਵੇਰੇ ਫਿਰ ਡਿਊਟੀ ਤੇ ਜਾਣਾ, ਉਹ ਪਿੰਡੋਂ ਕਿਵੇਂ ਜਾਂਦੀ?
ਹਾਂ ਇਹ ਵੀ ਹੈ। ਠੀਕ ਨੇ ਸਾਰੇ ਉੱਥੇ? ਕੀ ਗੱਲ ਹੋਈ?
ਗੱਲ ਤਾਂ ਦੱਸ ਦਿੰਦੀ ਆ। ਤੂੰ ਕਿਵੇਂ ਇੱਥੇ ਬੈਠੀ, ਉੱਧਰ ਬਾਹਰ ਨਹੀਂ ਬੈਠੀ?
ਉਹੀ ਬਸ ਮੇਰਾ ਮਨ ਜਾਣੀ ਸੀਗਾ, ਮੈਂ ਕਿਹਾ ਚੱਲ ਤੇਰੇ ਕਮਰੇ 'ਚ ਹੀ ਬਹਿ ਜਾਂਦੀ ਹਾਂ, ਤੇ ਮੈਂ ਹੁਣ ਤਾਂ ਇੱਥੇ ਹੀ ਰਹੂੰਗੀ ਜਿੰਨਾ ਟਾਈਮ ਵੀ ਰਹੂੰਗੀ।
ਕੋਈ ਗੱਲ ਨਹੀਂ, ਬੈੱਡ ਖਾਲੀ ਹੁੰਦਾ ਨਾਲ ਮੇਰਾ ਵੀ ਨੀ ਜੀ ਲੱਗਦਾ ਪ੍ਰੀਤ ਬਿਨਾਂ, ਮੇਰੇ ਕੋਲ ਇੱਥੇ ਹੀ ਪੈ ਜਾਇਆ ਕਰ ਤੂੰ ਵੀ।
ਹਾਂ ਉਧਰਲੇ ਕਮਰੇ 'ਚ ਤਾਂ ਮੈਂ ਜਾਣਾ ਵੀ।
ਚਲ ਕਰੀ ਜਾਂਦੇ ਨੇ ਕੁਝ ਵੀ ਕਰਦੇ ਆ। ਯਾਰ ਹੋਣਾ ਕੀ ਆ, ਆਇਆ ਸੀਗਾ ਭੂਆ ਦਾ ਮੁੰਡਾ।
ਹਾਂ ਸੱਚ, ਕੀ ਕਹਿੰਦਾ?
ਸਾਰੀ ਗੱਲ ਪੁੱਛੀ ਤੇ ਕੁਝ ਵੀ ਨਹੀਂ ਦੱਸਿਆ। ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ, ਮੁੱਕਰ ਹੀ ਗਿਆ। ਅਸੀਂ ਆਖਿਆ ਵੀ ਚੱਲ ਮੰਨ ਕੇ ਚੱਲ ਵੀ ਜੇ ਤੂੰ ਪੈਸੇ ਜਮ੍ਹਾਂ ਵੀ ਕਰਾਏ ਆ, ਉੱਥੇ ਐਂਟਰੀ ਤਾਂ ਹੋਈ ਵੀ ਹਾਂ ਕੋਈ ਜਮ੍ਹਾਂ ਕਰਾ ਕੇ ਗਿਆ ਤੇ ਕਿਸੇ ਨੇ ਕਢਾਇਆ।
ਹਾਂ।
ਮੈਂ ਕਿਹਾ ਨਾ ਤਾਂ ਜਮ੍ਹਾਂ ਕਰਾਇਆ ਕਿਸੇ ਨੇ ਤੇ ਨਾ ਹੀ ਕਢਾਇਆ। 15,000 ਰੁਪਏ ਜਿਹੜਾ ਪਿਆ ਬਸ ਉਹੀ ਪਿਆ, ਸਾਲ ਹੋ ਗਿਆ। ਹੋਰ ਨਾ ਤਾਂ ਕੋਈ ਪੈਸਾ ਬੈਂਕ 'ਚ ਗਿਆ ਤੇ ਨਾ ਬਾਹਰ ਨਿਕਲਿਆ। ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਕਹਿੰਦਾ ਪ੍ਰੋਸੈਸਿੰਗ 'ਚ ਹੋਣਗੇ। ਮੈਂ ਕਿਹਾ 4 ਮਹੀਨੇ ਹੋ ਗਏ ਜੇ ਪ੍ਰੋਸੈਸਿੰਗ 'ਚ ਹੀ ਚੱਲੇ ਜਾਂਦੇ ਪੈਸੇ।
ਐਡਾ ਤਾਂ ਕੋਈ ਪਾਗਲ ਵੀ ਨਹੀਂ ਹੈਗਾ, ਬੈਂਕ ਵਾਲੇ ਅੱਜ ਦੇ ਟਾਈਮ ਨੂੰ ਆਪਦਾ ਕੰਮ ਨਿਬੇੜ ਕੇ ਰੱਖਦੇ ਨੇ। ਉਹਨੂੰ ਕਿ ਨਵਾਂ ਸਾਲ ਆਉਣ ਵਾਲਾ, ਹਲੇ ਤੱਕ ਪ੍ਰੋਸੈਸਿੰਗ 'ਚ ਚੱਲੀ ਜਾਂਦਾ।
ਹਾਂ, ਪੈਰਾਂ ਤੇ ਪਾਣੀ ਪੈਂਦਾ। ਕਹਿੰਦਾ ਮਾਮੀ ਨੇ ਕਢਾ ਲਏ ਹੋਣੇ। ਮੰਮੀ ਕਹੀ ਜਾਵੇ, ਕਹਿੰਦੀ ਮੈਂ ਤਾਂ ਕਦੇ ਹੁਣ ਬੈਂਕ ਗਈ ਨਹੀਂ ਹੈਗੀ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ। ਕਹਿੰਦੀ ਇਹ ਨਹੀਂ ਮੈਨੂੰ ਕਿਹਾ ਵੀ ਮਾਮੀ ਤੇਰੀ ਕਾਪੀ ਦੇ ਦੇ ਮੈਂ ਜਮ੍ਹਾਂ ਕਰਾਇਆ ਆਉਣਾ।
ਨਾਲੇ ਜੇ ਮਾਮੀ ਨੂੰ ਲੋੜ ਹੋਊਗੀ, 4-5 ਹਜ਼ਾਰ ਦੀ ਲੋੜ ਹੋਊਗੀ, ਇਹ ਲੱਖਾਂ 'ਚ ਥੋੜੀ ਉਹਨਾਂ ਨੇ ਪੈਸੇ ਕਢਵਾਉਣੇ ਆ।
ਪੈਸੇ ਤਾਂ ਉਹ ਖਾ ਗਏ, ਮੰਨਦਾ ਨਹੀਂ ਬਸ ਹੁਣ।
ਹੂੰ, ਸਹੀ ਗੱਲ ਹੈ ਤੇਰੀ।
ਹੁਣ ਕਰ ਵੀ ਕੀ ਸਕਦੇ ਆ, ਕਿਵੇਂ ਮਨਾ ਕੇ ਹੁਣ?
ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਪੁਲਿਸ ਦੇ ਦਰਖਾਸਤ ਕਹਿ ਚੱਲ ਠੀਕ ਆ, ਜੇ ਤੂੰ ਮੁੱਕਰ ਗਿਆ ਤਾਂ ਕੋਈ ਚੱਕਰ ਨਹੀਂ, ਅਸੀਂ ਪੁਲਿਸ 'ਚ ਦਿੰਨੇ ਆ ਦਰਖਾਸਤ, ਆਪੇ ਪੁਲਿਸ ਸੱਚ ਉਗਲਵਾ ਲੂਗੀ ਜਦੋਂ ਪਏ ਦੋ ਪਟੇ।
ਰਾਣੋ ਫਿਰ ਵੀ ਰਿਸ਼ਤੇਦਾਰ ਆ ਯਾਰ, ਤੈਨੂੰ ਪਤਾ ਮੇਰੀ ਭੂਆ ਦਾ ਸੁਭਾਅ ਹੈ ਤੈਨੂੰ।
ਉਹ ਆਪਾਂ ਇਹੀ ਗੱਲੋਂ ਦਾ ਝਿਪਦੇ ਰਹਿੰਦੇ ਆ, ਰਿਸ਼ਤੇਦਾਰੀ 'ਚ ਤਾਂ ਬੇਵਕੂਫ ਬਣਦੇ ਆ, ਅਗਲਾ ਫਾਇਦਾ ਚੱਕ ਜਾਂਦਾ ਹੈ ਤੇ ਆਪਾਂ ਹੱਥ ਮਲਦੇ ਰਹਿ ਜਾਂਦੇ ਆ। ਹੁਣ ਪੈਸਿਆਂ ਦਾ ਤਾਂ ਪਤਾ ਨਹੀਂ ਨਾ ਕਿੱਧਰ ਗਏ, ਉਹ ਤਾਂ ਜਵਾਬ ਦੇ ਗਿਆ। ਹੁਣ ਤੇਰੀ ਮਾਂ ਵਿਚਾਰੀ ਇਕੱਲੀ ਰਹਿੰਦੀ ਆ, ਉਹਨੂੰ ਥਾਂ ਥਾਂ ਤੇ ਪੈਸੇ ਦੀ ਲੋੜ ਆ, ਕਿੱਥੇ ਪੂਰੀਆਂ ਕਰੂਗੀ ਉਹ ਲੋੜਾਂ?
ਉਹੀ ਤਾਂ ਗੱਲ ਆ, ਬਸ ਅਸੀਂ ਸਾਂਭੀ ਜਾਂਦੇ ਹਾਂ, ਅਸੀਂ ਦਵਾਈਆਂ ਦਵਾਈ ਜਾਂਦੇ ਹਾਂ, ਸਾਨੂੰ ਕੀ ਪਤਾ ਵੀ ਸਾਡੇ ਪੈਸਿਆਂ ਦੀਆਂ ਦਵਾਈਆਂ ਮੰਮੀ ਨੂੰ ਦਵਾਈਆਂ ਜਾਂਦੀਆਂ ਨੇ।
ਕਿਹੜੀਆਂ ਦਵਾਈਆਂ ਮਨਿੰਦਰ, ਤੂੰ ਆਪ ਸਿਆਣੀ ਐ, ਅੱਜ ਕੱਲ ਤਾਂ ਸਰਕਾਰੀ ਹਸਪਤਾਲਾਂ 'ਚੋਂ ਦਵਾਈਆਂ ਹੁੰਦੀਆਂ ਨੇ ਤੇ ਕਿੰਨੇ ਕੀ ਪੈਸੇ ਲੱਗ ਜਾਂਦੇ ਨੇ, ਪਰਚੀਆਂ ਤੇ ਅੱਧੇ ਪੈਸੇ ਊਂ ਮਾਫ ਹੋ ਜਾਂਦੇ ਨੇ। ਨਾਲੇ ਬਜ਼ੁਰਗਾਂ ਤੋਂ ਤਾਂ ਲੈਂਦੇ ਵੀ ਨਹੀਂ ਉਹ ਸਰਕਾਰੀ ਹਸਪਤਾਲ ਵਾਲੇ, ਤੇ ਪੈਸੇ ਕਾਹਦੇ 'ਚ ਲੱਗ ਗਏ ਭਲਾ ਉਹਨੂੰ ਪੁੱਛਣ ਵਾਲਾ ਹੋਵੇ, ਲੈ ਤਾਂ ਸਾਨੂੰ ਬਿੱਲ ਦਿਖਾ।
ਹੁਣ ਉਹ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ, ਉਹ ਤੋਂ ਚੁੱਪ ਕਰਕੇ ਸਾਡੇ ਨਾਲ ਲੜਿਆ, ਇੰਨਾ ਲੜਿਆ। ਅੱਗੋਂ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਜੇ ਤੂੰ ਇੰਨੀ ਸੀਗੀ ਸਾਂਭਣ ਵਾਲੀ ਤਾਂ ਸਾਂਭ ਲੈਂਦੀ ਆਪਦੀ ਮਾਂ ਨੂੰ, ਕਹਿੰਦਾ ਹੁਣ ਤੂੰ ਵੱਡੀ ਪੈਸਿਆਂ ਵਾਲੀ ਆ ਗਈ। ਕਹਿੰਦਾ ਅੱਛਾ, ਕਹਿੰਦਾ ਆਉਣ ਸਾਰ ਤੂੰ ਵੀ ਪੈਸੇ ਚੈੱਕ ਕਰਾਈ, ਕਹਿੰਦਾ ਲਾਲਚ ਆ ਤੈਨੂੰ। ਮੈਂ ਕਿਹਾ ਮੈਨੂੰ ਕੋਈ ਲਾਲਚ ਨਹੀਂ ਹੈਗਾ, ਮੈਨੂੰ ਤਾਂ ਮੰਮੀ ਨੇ ਦੱਸਿਆ, ਮੈਂ ਤਾਂ ਸਿਰਫ ਚੈੱਕ ਹੀ ਕਰਵਾਏ ਆ ਪੈਸੇ।
ਕਿ ਕਮਲਿਆ, ਜੇ ਮੈਨੂੰ ਲਾਲਚ ਹੁੰਦਾ ਅੱਜ ਨੂੰ ਨਾ ਕਿੱਦੇ ਦੀ ਆਈ ਹੁੰਦੀ ਮੈਂ ਇੱਥੇ।
ਹੂੰ।
ਤੁਸੀਂ ਲਾਲਚ ਦੀਆਂ ਗੱਲਾਂ ਕਰਦੇ ਹੋ ਕਿ ਜਿੱਥੇ ਲਾਲਚ ਮੈਂ ਕਰਨਾ ਸੀ ਮੈਂ ਤਾਂ ਉੱਥੇ ਨਹੀਂ ਕੀਤਾ।
ਹੁਣ ਮੈਂ ਕਿਵੇਂ ਕਿਵੇਂ ਪਤਾ ਕਰਾਂ? ਮੈਂ ਹੁਣ ਇੱਕ ਵਾਰੀ ਐਂ ਸੋਚਿਆ ਵੀ ਮੰਮੀ ਨੂੰ ਕਹਿ ਕੇ ਭੂਆ ਨੂੰ ਫੋਨ ਲਵਾਉਂਗੀ ਤੇ ਭੂਆ ਨੂੰ ਸੱਦ ਕੇ ਉਹਨੂੰ ਸਾਹਮਣੇ ਬਿਠਾ ਕੇ ਫਿਰ ਗੱਲਾਂ ਕਰੂੰਗੀ। ਕੀ ਪਤਾ ਭੂਆ ਨੂੰ ਪਤਾ ਹੀ ਨਾ ਹੋਵੇ ਇਹ ਵਿੱਚ ਵਿੱਚ ਪੈਸੇ ਖਾ ਗਿਆ।
ਮਨਿੰਦਰ, ਮੈਨੂੰ ਨਹੀਂ ਲੱਗਦਾ ਏਡੀ ਗੱਲਬਾਤ ਕੱਲਾ ਬੰਦਾ ਤਾਂ ਕਰ ਨਹੀਂ ਸਕਦਾ, ਇੰਨੇ ਪੈਸਿਆਂ ਦਾ ਮਸਲਾ ਗਾ। ਤੂੰ ਆਪ ਸੋਚ, ਏਠਾ ਤਾਂ ਸਿਆਣਾ ਵੀ ਨਹੀਂ ਹੈਗਾ ਉਹ ਵੀ ਐਂ ਪੈਸੇ ਰਫਾ ਦਫਾ ਕਰ ਦੂਗਾ, ਵਿੱਚ ਕੋਈ ਹੋਰ ਵੀ ਸ਼ਾਮਲ ਹੋਊ ਉਹਦੇ।
ਹੋ ਵੀ ਸਕਦਾ, ਉਹਨੂੰ ਕੀ ਕਹਿ ਸਕਦੇ ਆ ਯਾਰ।
ਨਾਲੇ ਇੰਨਾ ਕਿਸੇ ਤੇ ਧੀਜੀ ਦਾ ਨਹੀਂ ਹੁੰਦਾ, ਕਦੇ ਕਿਸੇ ਤੇ ਇੰਨਾ ਯਕੀਨ ਨਹੀਂ ਕਰੀਦਾ।
ਮੇਰੀ ਮਾਂ ਕੋਲ ਕੌਣ ਸੀਗਾ? ਉਹ ਤਾਂ ਵਿਚਾਰੀ ਉਹਨੇ ਤਾਂ ਧਿਜਣਾ ਹੀ ਸੀਗਾ, ਉਹਦੇ ਕੋਲ ਕੋਈ ਰਹਿੰਦਾ ਤਾਂ ਹੈ ਨਹੀਂ ਸੀਗਾ, ਤੇ ਜਿਹੜਾ ਰਹਿੰਦਾ ਸੀ ਉਹ ਤੇ ਯਕੀਨ ਕਰਨਾ ਸੀ ਉਹਨੇ।
ਇਹ ਵੀ ਗੱਲ ਹੈ, ਅਸਲ 'ਚ ਇਹ ਆਪਣੀਆਂ ਗਲਤੀਆਂ ਨੇ, ਜਦੋਂ ਆਪਾਂ ਆਪ ਉਮਰ ਸਿਰ ਆਪਦੇ ਘਰੋਂ ਪੈਰ ਚੱਕ ਲੈਂਦੇ ਆ ਨਾ, ਤਾਂ ਪਿੱਛੇ ਮਾਂ ਪਿਓ ਝਾਕ ਕਰਦੇ ਰਹਿ ਜਾਂਦੇ ਆ ਬਸ।
ਬਸ ਹੁਣ ਸਾਰੀ ਉਮਰ ਦਾ ਪਛਤਾਵਾ ਹੀ ਹੈ ਮੈਨੂੰ ਵੀ।
ਚੱਲ ਕੋਈ ਨਹੀਂ, ਜੋ ਵੀ ਹੋਊਗਾ ਨਾ ਚੰਗਾ ਹੀ ਹੋਊ। ਤੂੰ ਅੱਜ ਜਾਇਆ ਹੀ ਨਾ, ਤੇਰੇ ਮਨ ਦਾ ਬੋਝ ਲੈ ਗਿਆ। ਕੋਈ ਗੱਲ ਨਹੀਂ, ਜੇ ਮਿਲਨੇ ਹੋਣੇ ਆ ਪੈਸੇ ਤਾਂ ਮਿਲ ਜਾਣਗੇ, ਨਹੀਂ ਫਿਰ ਐ ਸਮਝ ਲਿਓ ਦਾਨ ਕਰਤੇ।
ਗੱਲ ਪੈਸਿਆਂ ਦੀ ਹੈ ਹੀ ਨਹੀਂ ਰਾਣੋ, ਕੋਈ ਗੱਲ ਨਹੀਂ, ਪੈਸੇ ਤਾਂ ਜਿਹੜੇ ਜਾਣੇ ਸੀ ਗਏ, ਪਰ ਗੱਲ ਤਾਂ ਇਹ ਵੀ ਮੇਰੀ ਮਾਂ ਨੂੰ ਧੋਖਾ ਦਿੱਤਾ ਉਹਨਾਂ ਨੇ, ਵੀ ਮੇਰੀ ਮਾਂ ਉਹਦਾ ਉਹਨਾਂ ਦਾ ਇੰਨਾ ਕਰਦੀ ਸੀ, ਇੰਨਾ ਮੋਹ ਪ੍ਰੇਮ ਕਰਦੀ ਸੀ, ਉਹਨਾਂ ਨੂੰ ਧੋਖਾ ਨਹੀਂ ਦੇਣਾ ਚਾਹੀਦਾ ਸੀ। ਬਸ ਮੈਨੂੰ ਇਹਨਾਂ ਸਵਾਲਾਂ ਦੇ ਜਵਾਬ ਚਾਹੀਦੇ ਆ ਵੀ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਕਿਉਂ? ਪੈਸਿਆਂ ਦੀ ਕੋਈ ਗੱਲ ਨਹੀਂ, ਜੇ ਪੈਸੇ ਗਏ ਕੋਈ ਗੱਲ ਨਹੀਂ, ਮੈਂ ਕਮਾਉਣੀ ਆ, ਮੈਂ ਆਪਦੀ ਮਾਂ ਨੂੰ ਵੀ ਪਾਲ ਸਕਦੀ ਜੇ ਧੀ ਪਾਲਦੀ ਆ।
ਕੋਈ ਨਹੀਂ, ਚੱਲ ਜੇ ਮੁੜਨੇ ਹੋਏ ਤਾਂ ਮੁੜੇ ਆਉਣਗੇ। ਤੂੰ ਆਪਦੀ ਸਿਹਤ ਤੇ ਨਾ ਅਸਰ ਨਾ ਪਾ, ਨਾਲੇ ਤਾਈ ਨੂੰ ਵੀ ਕਹੀਂ ਕੋਈ ਗੱਲ ਨਹੀਂ, ਟੈਨਸ਼ਨ ਛੱਡ ਦੇਣ। ਪਤਾ ਕੀ ਗੱਲ ਹੈ, ਬਜ਼ੁਰਗ ਸਰੀਰ ਆ ਉਹਨਾਂ ਦਾ, ਐਵੇਂ ਬੀਪੀ ਬੂਪੀ ਵੱਧ ਜਾਂਦਾ ਹੁੰਦਾ। ਤੂੰ ਵੀ ਕੋਲੇ ਨਹੀਂ ਹੈਗੀ, ਉਹ ਜਵਾਕੜੀ ਇਕੱਲੀ ਆ ਉੱਥੇ।
ਚੱਲ ਛੱਡ ਇਹ ਗੱਲਾਂ, ਤੂੰ ਦੱਸ, ਤੂੰ ਤਾਂ ਪਿੱਛੋਂ ਠੀਕ ਰਹੀ ਆ, ਸਭ ਕੁਝ ਠੀਕ ਸੀਗਾ ਘਰੇ?
ਬਾਲਾ ਤੂੰ ਸਵੇਰੇ ਮੈਨੂੰ ਕਹਿ ਕੇ ਨਹੀਂ ਗਈ ਵੀ ਐਂਟਰਟੇਨਮੈਂਟ ਹੈ, ਮੂਵੀ ਚੱਲੀ ਜਾਂਦੀ ਹੈ, ਦੇਖੀ ਚੱਲੋ। ਮੈਂ ਤਾਂ ਉਹੀ ਕਰੀ ਜਾਂਦੀ ਆ।
ਕਿਉਂ, ਕੀ ਹੋ ਗਿਆ ਹੁਣ?
ਆਹੋ, ਉਹ 10,000 ਲੈ ਕੇ ਗਈ ਸੀ ਨਾ ਸ਼ਾਪਿੰਗ ਕਰਨ, ਤੇ ਜਦੋਂ ਆਈ ਵਾਪਸ 10,000 ਦੇ ਕੱਪੜੇ ਲਈ, ਤੇ ਹਲੇ ਵੀ ਕਹਿੰਦੀ ਹੈ ਮੇਰੇ ਦੋ ਤਿੰਨ ਟੌਪ ਰਹਿ ਗਏ, ਕਹਿੰਦੀ ਬ੍ਰਾਂਡ ਦੇ, ਕਹਿੰਦੀ ਜਦੋਂ ਤੇਰੀ ਸੈਲਰੀ ਆਈ ਉਦੋਂ ਲੈ ਕੇ ਆਉਂਗੀ।
10,000 ਦੀ ਸ਼ਾਪਿੰਗ?
ਬੇਬੇ ਲੱਗ ਗਈ ਬੋਲਣ ਉਹਨੂੰ, ਕਹਿੰਦੀ ਤੂੰ ਤਾਂ ਜਮੀ ਹੱਦ ਲਾ ਰੱਖੀ ਹੈ, ਕਹਿੰਦੀ 10-10 ਹਜ਼ਾਰ ਦੇ ਕੱਪੜੇ ਲੈ ਕੇ ਘਰ ਕਿਵੇਂ ਪੂਰਾ ਪਊਗਾ, ਉੱਥੇ ਸਾਰਾ ਰਾਸ਼ਨ ਮੁੱਕਿਆ ਪਿਆ।
ਵਾਹ, ਨਹੀਂ, ਵਧੀਆ ਹੋ ਗਿਆ, ਇਹ ਬੇਬੇ ਨਾਲ ਤਾਂ ਹੀ ਹੋਣੀ ਚਾਹੀਦੀ ਸੀ, ਨਜ਼ਾਰਾ ਆ ਗਿਆ।
ਮੈਂ ਤਾਂ ਆਪ ਬਾਲਾ ਸਵਾਦ ਲਿਆ, ਮੈਂ ਤਾਂ ਕੋਲ ਹੀ ਖੜੀ ਸੀ, ਮੈਂ ਤਾਂ ਤਾਨੇ ਜੇ ਦੇਈ ਗਈ ਵਿੱਚ ਵਿੱਚ ਦੀ, ਮੈਂ ਕਿਹਾ ਐਨੀ ਤਾਂ ਦਾਲ ਨਹੀਂ ਥੱਲੇ ਲੱਗਦੀ, ਮੈਂ ਕਿਹਾ ਜਿੰਨਾ ਤੂੰ ਲੱਗਿਆ ਹੋਇਆ ਹੈ।
ਹੂੰ, ਵਧੀਆ ਕੀਤਾ। ਹਜੇ ਤਨਖਾਹ ਚੋਂ ਵੀ ਭਾਲਦੀ ਹੈ ਪੈਸੇ।
ਹੋਰ ਹੁਣ ਤੇ ਮੈਂ ਹਲੇ ਬੇਬੇ ਨੂੰ ਜਦੋਂ ਇਹ ਦੋਨੇ ਅੰਦਰ ਭੱਗੇ, ਮੈਂ ਕਿਹਾ ਬੇਬੇ ਇੱਕ ਗੱਲ ਆ, ਮੈਂ ਕਿਹਾ 10,000 ਚ ਨਾਲੇ 4000 ਦਾ ਰਾਸ਼ਨ ਆਉਂਦਾ, ਦੁੱਧ ਦਾ ਬਿੱਲ ਦਿੱਤਾ ਜਾਂਦਾ, ਬਿਜਲੀ ਦਾ ਦਿੱਤਾ ਜਾਂਦਾ, ਹੁਣ ਕੁਛ ਨਹੀਂ, ਸਗੋਂ ਤੇ ਤਾਂ ਸੈਲਰੀ 'ਚ ਵੀ ਲੈਣ ਨੂੰ ਫਿਰਦੀ ਆ।
ਔਖਾ ਇਹਨਾਂ ਦਾ।
ਇਹਨਾਂ ਦਾ ਕੁਛ ਨਹੀਂ ਬਣ ਸਕਦਾ, ਮਹੀਨਾ ਤਿੰਨਾ ਜਿਵੇਂ ਤਿਵੇਂ ਕਰਕੇ ਕੱਟ ਤੇ ਇੱਥੋਂ ਚੱਲੀਏ ਬਸ। ਮੈਂ ਤੈਨੂੰ ਮੈਨੂੰ ਬੋਲਦੀ ਐ, ਕਹਿੰਦੀ ਤੂੰ ਕੀ ਲੈਣਾ ਸਾਡੇ ਘਰ ਦਾ ਮਸਲਾ, ਇਹ ਹੈ ਉਹ ਹੈ। ਮੈਂ ਕਿਹਾ ਤੁਹਾਡੇ ਮੂੰਹ ਉੱਡੇ ਪਏ ਆ ਮਾਂ ਪੁੱਤਾਂ ਦੇ, ਦਿਖੀ ਮੈਨੂੰ ਵੀ ਜਾਂਦੇ ਆ।
ਹਾਂ ਸਹੀ ਗੱਲ ਆ, ਬਸ ਹੁਣ ਬਈ ਸ਼ਰਮ ਆਉਂਦੀ ਆ, ਹੁਣ ਕੁਝ ਕਹਿ ਨਹੀਂ ਸਕਦੀ।
ਬਸ ਇਹੀ ਗੱਲਾਂ ਨੇ।
ਚੱਲ ਮੈਂ ਤਾਂ ਘੁੱਟ ਕੇ ਚਾਹ ਬਣਾ ਕੇ ਲਿਆਉਣੀ ਆਪਣੇ ਵਾਸਤੇ, ਕਿ ਕੁਝ ਖਾਣ ਨੂੰ ਬਣਾ ਕੇ ਲਿਆਵਾਂ?
ਚੰਗਾ, ਪਹਿਲਾਂ ਦੇਖ ਲਈ ਉਹ ਰਸੋਈ 'ਚ ਫਿਰਦੀ ਸੀ, ਕਿਤੇ ਉਹ ਨਾ ਹੋਵੇ ਉੱਧਰ।
ਨਾ ਨਾ, ਕੋਈ ਗੱਲ ਨੀ, ਮੈਂ ਕਿਹੜਾ ਉਹਨੂੰ ਬੁਲਾਉਣਾ।
ਫਿਰ ਵੀ ਤੈਨੂੰ ਨਹੀਂ ਪਤਾ, ਕੁਛ ਨਾ ਕੁਛ ਬੋਲ ਹੀ ਦਿੰਦੀ ਆ ਉਹ, ਪਰ ਸੁਣੀ ਨਾ ਚੰਗਾ, ਉਹ ਤਾਂ ਉਹੀ ਹੈ।
ਕੋਈ ਗੱਲ ਨੀ, ਬਣਾ ਕੇ ਲਿਆਉਣੀ ਚਾਹ।
ਚੰਗਾ, ਲੈਚੀ ਬਾਲੀ।
ਚੰਗਾ।
ਐਡੇ ਬੇਸ਼ਰਮ ਹੁੰਦੇ ਆ ਨਾ ਲੋਕ, ਦੂਜਿਆਂ ਦੀ ਗੱਲਾਂ 'ਚੋਂ ਸਵਾਦ ਲੈਣੋਂ ਨਹੀਂ ਹਟਦੇ।
ਜਿਹੜੀ ਗੱਲ ਕਹਿਣੀ ਨਾ ਮੂੰਹ ਤੇ ਕਹਿ, ਐ ਪਿੱਠ ਪਿੱਛੇ ਕਹਿਣ ਦੀ ਲੋੜ ਨਹੀਂ।
ਮੈਂ ਤਾਂ ਮੂੰਹ ਤੇ ਹੀ ਕਹੀ ਐ, ਕੀ ਮਿਲਦਾ ਤੈਨੂੰ ਇਹ ਸਭ ਕਰਕੇ? ਸ਼ੌਂਕ ਆ ਨਾ ਚੁਗਲੀਆਂ ਕਰਨ ਦਾ, ਐਂ ਤਾਂ ਮਜ਼ਾ ਨਹੀਂ ਆਉਂਦਾ, ਉਹ ਐਂਟਰਟੇਨਮੈਂਟ ਨਹੀਂ ਹੁੰਦਾ ਤੁਹਾਡਾ।
ਮੈਂ ਕਿਹਦੀ ਚੁਗਲੀ ਕਰਤੀ? ਕੀ ਬੋਲੀ ਜਾਂਦੀ ਆ? ਦਿਮਾਗ 'ਚ ਤਾਂ ਨਹੀਂ ਫਰਕ ਪੈ ਗਿਆ ਤੇਰੇ?
ਮੈਨੂੰ ਪਤਾ ਹੀ ਆ, ਆ ਜਿਹੜੇ ਤੂੰ ਭੇਤ ਲੈਂਦੀ ਫਿਰਦੀ ਆ ਨਾ, ਬੱਸ ਕਰ। ਤੈਨੂੰ ਮੈਂ 20 ਵਾਰ ਸਮਝਾਇਆ ਵੀ ਸਾਡੇ ਘਰ ਦੇ ਮਸਲਿਆਂ ਤੋਂ ਦੂਰ ਰਿਹਾ ਕਰ, ਪਰ ਫਿਰ ਵੀ ਤੂੰ ਹਟਦੀ ਨਹੀਂ ਨਾ।
ਅਸੀਂ ਤੇਰੇ ਘਰ ਦੇ ਮਸਲੇ 'ਚ ਬੋਲੇ ਕਦੋਂ? ਅਸੀਂ ਤਾਂ ਆਪਦੀਆਂ ਗੱਲਾਂ ਕਰੀ ਜਾਂਦੀ ਸੀ। ਚੁਗਲੀਆਂ ਤਾਂ ਤੂੰ ਕਰਦੀ ਆ, ਜਿਹੜੀ ਉੱਥੇ ਖੜ ਕੇ ਕੰਨ ਲਾ ਕੇ ਸੁਣ ਕੇ ਆਈ ਆ, ਹੁਣ ਸਾਰੇ ਕੋਲ ਜਾ ਕੇ ਕਰੇਂਗੀ।
ਤੇ ਉਹ ਗੱਲਾਂ ਵੀ ਤਾਂ ਮੇਰੀਆਂ ਹੀ ਸੀ ਜਿਹੜੀਆਂ ਮੈਂ ਸੁਣੀਆਂ ਨੇ, ਤੇ ਤੁਹਾਨੂੰ ਕੀ ਹੱਕ ਹੈ ਵੀ ਮੇਰੀਆਂ ਗੱਲਾਂ ਕਰੋ?
ਤੁਹਾਡੀਆਂ ਗੱਲਾਂ ਕਰਕੇ ਅਸੀਂ ਲੈਣਾ ਕੀ ਆ? ਨਾਲੇ ਤੂੰ ਐਡੀ ਕਿੱਡੀ ਕੁ ਹੀਰੋਇਨ ਹੋ ਗਈ ਵੀ ਅਸੀਂ ਤੇਰੀਆਂ ਗੱਲਾਂ ਕਰਾਂਗੇ।
ਮੈਂ ਤਾਂ ਹੀਰੋਇਨ ਹੀ ਆ, ਠੀਕ ਹੈ? ਨਾਲੇ ਜੇ 10,000 ਦੀ ਸ਼ਾਪਿੰਗ ਮੈਂ ਕੀਤੀ ਹੈ, ਪਰ ਤੁਸੀਂ ਕਾਹਤੋਂ ਮੱਚੀ ਜਾਂਦੀ ਹੋ? ਤੁਸੀਂ ਲੈ ਲਓ ਚੱਜ ਦੇ ਸੂਟ।
ਲੈ, ਸਾਨੂੰ ਕੀ ਲੋੜ ਆ ਮੱਚਣ ਦੀ? ਸਾਡੇ ਨੂੰ 50,000 ਦੀ ਸ਼ਾਪਿੰਗ ਕਰ ਲੈ। ਸਾਡੇ ਵੱਲੋਂ ਤਾਂ ਨਹੀਂ ਜਾਂਦੇ ਆ, ਤੇਰੇ ਵਾਲੇ ਪੱਲੋਂ ਹੀ ਜਾਂਦੇ ਆ।
ਜਦੋਂ 15,000 ਪਿੱਛੇ ਪਿੱਟੀ ਜਾਂਦੀ ਹੈਂਗੀ, ਫਿਰ 50,000 ਤਾਂ ਤੈਨੂੰ ਚੁੱਭਣਗੇ ਹੀ।
ਮੈਂ ਕੁਝ ਲੈਣਾ ਨਹੀਂ ਦੇਣਾ ਵਿੱਚ, ਮੈਨੂੰ ਕਾਹਦੇ ਚੁੱਭਣਗੇ? ਅਸੀਂ ਤਾਂ ਉਹਦੇ ਦੁੱਖ ਸੁੱਖ ਕਰੀ ਜਾਂਦੀਆਂ ਸੀ ਨਾ।
ਦੁੱਖ ਸੁੱਖ ਤਾਂ ਮੈਂ ਤੁਹਾਡੇ ਸਾਰੇ ਸੁਣ ਲਏ। ਮੈਂ ਤੈਨੂੰ ਸਮਝਾਇਆ ਵੀ ਹੈ, ਮੇਰੇ ਤੋਂ ਦੂਰ ਰਹਿ। ਮੇਰੀਆਂ ਜੇ ਅੱਗੇ ਤੋਂ ਗੱਲਾਂ ਕਰੀਆਂ ਨਾ ਤਾਂ ਹਿਸਾਬ ਲਾ ਲਈ, ਇਸ ਘਰ ਤੋਂ ਬਾਹਰ ਹੋਏਂਗੀ।
ਅੱਛਾ, ਕਿਰਾਇਆ ਦਿੱਤਾ ਹੋਇਆ, ਫ੍ਰੀ ਚ ਨਹੀਂ ਰਹਿ ਰਹੀ ਕੋਈ ਮੈਂ ਵੀ ਹਾਂ ਕੋਈ ਮੇਰੇ ਤੇ ਅਹਿਸਾਨ ਕੀਤਾ ਹੋਇਆ।
ਕੋਈ ਨਾ, ਜਿਹੜੇ 3-4 ਹਜ਼ਾਰ ਦਿੱਤੇ ਆ ਨਾ, ਵੱਧ ਹੀ ਲੈ ਲਈ, ਪਰ ਪਲੀਜ਼ ਇੱਥੋਂ ਆਪਦਾ ਸਮਾਨ ਲੈ ਕੇ ਨਾ ਨਿਕਲ।
ਤੂੰ ਤਾਂ ਬਾਨੀ ਦਿੱਤੀ ਹੈ ਨਾ, ਤੇਰੇ ਕੋਲ ਤਾਂ ਬਾਹਲੇ ਪੈਸੇ ਆ ਡਾਉਣ ਨੂੰ। ਹਾਂ ਵੀ 4-5 ਹਜ਼ਾਰ ਰੁਪਏ ਵੱਧ ਲੈ ਲਈ।
ਮੇਰੇ ਕੋਲ ਨਾ ਸਹੀ, ਪਰ ਮੇਰੀ ਸੱਸ ਕੋਲ ਬਹੁਤ ਪੈਸੇ ਆ ਗਏ।
ਉਹਨਾਂ ਕੋਲ ਬਹੁਤ ਪੈਸੇ ਆ, ਮੈਨੂੰ ਲੱਗ ਹੀ ਰਿਹਾ ਮਹੀਨਿਆਂ ਚ ਉਹਨਾਂ ਦੇ ਹੱਥ 'ਚ ਨਾ ਕੌਲਾ ਹੋਊਗਾ ਤੇ ਬਾਹਰ ਖੜ ਕੇ ਮੰਗ ਰਹੇ ਹੋਣਗੇ, ਜਿਸ ਹਿਸਾਬ ਨਾਲ ਤੂੰ ਪੈਸੇ ਡਾਈ ਜਾਂਦੀ ਆ।
ਤੂੰ ਨਾ ਫਿਕਰ ਕਰ, ਚਾਹੇ ਉਹ ਮੰਗਣ ਚਾਹੇ ਨਾ ਮੰਗਣ।
ਫਿਰ ਤੈਨੂੰ ਵੀ ਕੋਈ ਲੋੜ ਨਹੀਂ ਹੈਗੀ ਮੇਰੇ ਕਮਰੇ ਕੋਲ ਕੰਨ ਲਾ ਕੇ ਸੁਣਦੀ ਕੋਈ ਵੀ ਗੱਲਾਂ। ਅਸੀਂ ਵੀ ਕੋਈ ਗੱਲਾਂ ਕਰਗੇ।
ਤੁਹਾਨੂੰ ਵੀ ਕੋਈ ਲੋੜ ਜੇ ਮੇਰੇ ਬਾਰੇ ਕੋਈ ਗੱਲ ਕੀਤੀ ਹੈ ਤਾਂ ਹਿਸਾਬ ਲਾ ਲਿਓ।
ਅਸੀਂ ਤੇਰੇ ਬਾਰੇ ਕੀ ਗੱਲ ਕਰਨੀ ਹੈ? ਅਸੀਂ ਤਾਂ ਜਿਹੜਾ ਇੰਟਰਟੇਨਮੈਂਟ ਇਸ ਘਰ ਵਿੱਚ ਚੱਲ ਰਿਹਾ, ਅਸੀਂ ਤਾਂ ਉਸ ਬਾਰੇ ਗੱਲ ਕਰੀ ਜਾਂਦੇ ਸੀਗੇ।
ਮੈਨੂੰ ਸਾਰਾ ਪਤਾ ਹੈ ਤੁਸੀਂ ਕਿਹੜੇ ਐਂਟਰਟੇਨਮੈਂਟ ਦੀ ਗੱਲ ਕਰਦੀਆਂ ਸੀ। ਤੁਹਾਨੂੰ ਚਾਹੀਦਾ ਸਵਾਦ, ਤੁਸੀਂ ਬਸ ਮੇਰੀਆਂ ਗੱਲਾਂ ਕਰਨਾ ਚਾਹੁੰਦੇ ਹੋਗੇ।
ਕੋਈ ਗੱਲ, ਅਸੀਂ ਤਾਂ ਮਹੀਨਾ ਹੀ ਆ, ਉਦੋਂ ਬਾਅਦ ਤੁਸੀਂ ਆਪਦਾ ਆਪ ਦੇਖਿਓ। ਅਸੀਂ ਤਾਂ ਕਿਸੇ ਦੀਆਂ ਗੱਲਾਂ ਕਰਕੇ।
ਰੱਬ ਦਾ ਨਾ ਸ਼ੁਕਰ ਕਰਦੀ ਹਾਂ, ਛੇਤੀ ਛੇਤੀ ਇਹ ਦਿਨ ਲੰਘਣ ਤੇ ਤੁਸੀਂ ਦੋਨੋਂ ਭੈਣਾਂ ਲੰਘੋ ਇੱਥੋਂ।
ਅਸੀਂ ਤਾਂ ਆਪ ਅਰਦਾਸ ਕਰਦੇ ਵੀ ਕਦੋਂ ਉਹ ਮਹੀਨਾ ਪੂਰਾ ਹੋਊਗਾ ਤੇ ਕਦੋਂ ਅਸੀਂ ਇਸ ਜੰਗਲ ਚੋਂ ਨਿਕਲਾਂਗੇ।
ਜੇ ਇੰਨੀਆਂ ਹੀ ਔਖੀਆਂ ਹੋ, ਹੁਣੀ ਵਗ ਜਾਓ, ਇੱਥੇ ਇੰਨੇ ਦਿਨ ਵੀ ਕਿਉਂ ਰਹਿ ਰਹੀਆਂ ਹੋ?
ਕਿਉਂ, ਅਸੀਂ ਕਿਉਂ ਜਾ ਕੇ? ਜਿਹੜਾ ਰਾਣੋ ਦਾ ਹੱਕ ਆ ਨਾ, ਉਹ ਤਾਂ ਉਹ ਲੈ ਕੇ ਜਾਊਗੀ। ਆ ਜਿਹੜੀ ਤਨਖਾਹ ਤੇ ਉੱਡੀ ਫਿਰਦੀ ਨਾ, ਅੱਧ ਜਾਊਗਾ ਰਾਣੋ ਨੂੰ, ਤੇਰੇ ਪੱਲੇ ਤਾਂ ਕੁਝ ਵੀ ਨਹੀਂ ਰਹਿਣਾ।
ਅੱਧ ਕੀ, ਜਵਾਨੀ ਹੀ ਲੈ ਕੇ ਦਿਖਾ ਦਿਓ।
ਕਿਉਂ, ਤੂੰ ਜੱਜ ਤੋਂ ਉੱਪਰ ਹੋ ਗਈ?
ਜੋ ਮਰਜ਼ੀ ਸਮਝ, ਸਾਡੀ ਵੀ ਇੰਨੀ ਕੁ ਪਹੁੰਚ ਤਾਂ ਹੈ ਹੀ ਗਈ ਹੈ, ਕੁਛ ਨਹੀਂ ਮਿਲਦਾ ਇਹਨੂੰ।
ਅੱਛਾ, ਬਹੁਤ ਪਹੁੰਚ ਆ ਤੇਰੀ। ਆ ਤੇਰੀ ਹਵਾ ਜੀ ਤਾਂ ਮਹੀਨੇ 'ਚ ਹੀ ਨਿਕਲ ਜੂਗੀ ਤੇ ਮੇਰੇ ਨਾਲ ਨਾ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ ਬਾਹਲੀ।
ਤੇ ਤੂੰ ਸਾਡੇ ਪਰਸਨਲ ਮੈਟਰਸ 'ਚ ਨਾ ਬੋਲਿਆ ਕਰ, ਕਿਰਾਏਦਾਰ ਨਹੀਂ ਹੈ, ਕਿਰਾਏ ਤੱਕ ਰਹਿ ਬਸ।
ਠੀਕ ਹੈ ਜੀ, ਅਸੀਂ ਨਹੀਂ ਬੋਲਦੇ ਤੁਹਾਡੇ ਨਾਲ, ਬਸ ਮੇਰੇ ਨਾਲ ਮੱਥਾ ਨਾ ਹੀ ਲਾਇਆ ਕਰ, ਮੇਰੇ ਤੋਂ ਕੁਝ ਬੋਲਿਆ ਜਾਊਗਾ।
ਮੈਨੂੰ ਤਾਂ ਸ਼ੌਕ ਵੀ ਨਹੀਂ ਕੋਈ। ਜਾਓ ਜੀ, ਚਾਹ ਬਣਾ ਰਹੇ ਹੋਣਗੇ।
ਤੇ ਜਾਈ ਜਾਂਦੀ ਸੀ, ਰੋਕ ਤੁਸੀਂ ਰਹੇ ਸੀਗੇ।
ਫਾਲਤੂ ਦਾ ਦੁੱਧ ਆਂਦਾ ਸਾਡੇ, ਵਰਤੀ ਚੱਲੋ। ਫ੍ਰੀ ਦੇ ਕਿਰਾਏਦਾਰ, ਪਤਾ ਨਹੀਂ ਚਾਰ ਛਿੱਲੜ ਕੀ ਆ ਜਾਂਦੇ ਆ, ਉਹੀ ਸੁਣਾਈ ਜਾਊਗੀ। ਅਖੇ ਜੀ ਮੈਂ ਤਾਂ ਕਿਰਾਇਆ ਦਿਆ ਹੋਇਆ, ਇਹਦੇ ਕਿਰਾਏ ਦੇ ਭੁੱਖੇ ਹਾਂ ਅਸੀਂ।
ਲੈ ਮੈਨੂੰ ਲੱਗਦਾ ਹੁਣ ਕਿਰਾਏਦਾਰਨੀ ਨਾਲ ਲੜੀ ਜਾਂਦੀ ਆ, ਇਹਨੂੰ ਵੀ ਭਜਾਊਗੀ। ਜਿਹੜਾ 4000 ਰੁਪਈਆ ਆਉਂਦਾ ਸੀ ਇਹ ਤੋਂ ਵੀ ਜਾਵਾਂਗੇ। ਨਿੱਕੇ, ਤੂੰ ਫੋਨ 'ਚ ਵੜਿਆ ਬੈਠਾਂਗਾ, ਉਹ ਉਹਦੇ ਨਾਲ ਲੜੀ ਜਾਂਦੀ ਹੈਗੀ ਕਿਰਾਏਦਾਰਨੀ ਨਾਲ।
ਮੈਨੂੰ ਤਾਂ ਆਪ ਸੁਣੀ ਜਾਂਦੇ ਬੇਬੇ ਕਿਚ ਕਿਚ ਜੀ, ਕਿਉਂ ਬੋਲੀ ਜਾਂਦੀ ਉਹਦੇ ਨਾਲ ਉਹ?
ਕੀ ਪਤਾ ਕਾਹਤੋਂ ਬੋਲੀ ਜਾਂਦੀ, ਦੋਨੇ ਲੜੀ ਜਾਂਦੀਆਂ।
ਹੀਰ ਨੂੰ ਦੱਸ ਮੈਂ ਯਾਰ, ਮੈਂ ਤਾਂ ਕਿੰਨੇ ਵਾਰ ਤਾਂ ਕਹਿਦਾ ਉਹਨੂੰ, ਤੂੰ ਕਿਉਂ ਬੋਲੀ ਜਾਂਦੀ ਇਹਨਾਂ ਨਾਲ ਯਾਰ ਫਾਲਤੂ ਯਾਰ।
ਮਾੜਾ ਮੋਟਾ ਹਟਾਇਆ ਉਹਨੂੰ ਜਾ ਕੇ। ਉਹ ਜਮੀ ਨਹੀਂ ਸਮਝਦੀ ਗੀ।
ਮੈਨੂੰ ਲੱਗਦਾ ਇਹ ਮਰਵਾਊਗੀ ਹੁਣ।
ਮੈਂ ਆਇਆ ਨਹੀਂ, ਜਿਹੜਾ 4000 ਰੁਪਈਆ ਆਉਂਦਾ ਆਪਾਂ ਉਹ ਤੋਂ ਵੀ ਜਾਵਾਂਗੇ।
ਤੈਨੂੰ 4000 ਦੀ ਬਣੀ ਪਈ, ਇੱਥੇ ਸਾਡੀ ਜਾਨ ਤੇ ਬਣੀ ਪਈ ਹੈਗੀ ਬੇਬੇ ਯਾਰ।
ਜਾਨ ਤੇ ਬਣੀ ਪਈ ਆ, ਖਾਵਾਂਗੇ ਕਿੱਥੋਂ ਆਪਾਂ?
ਉਹ ਖਾਵਾਂਗੇ ਤਾਂ ਹੈਗਾ ਹੀ, ਇੱਕ ਤੋਂ ਖੜਾ ਛੜਾਇਆ, ਹੁਣ ਇਹ ਪਤਾ ਨਹੀਂ ਕਿੱਥੋਂ ਇੰਨਾ ਬੋਲਣ ਲੱਗ ਗਈ ਵੀ ਤੂੰ ਤਾਂ ਚੁੱਪ ਕਰਕੇ ਰਹਿ, ਤੂੰ ਕਾਹਤੋਂ ਬੋਲੀ ਜਾਂਦੀ ਹੈਗੀ? ਤੂੰ ਮੇਰੇ ਕੋਲੇ ਬੁਲਾ ਉਹਨੂੰ, ਕਿੱਥੇ ਆ?
ਤੂੰ ਹੀ ਬੁਲਾ ਲਾ, ਮੈਂ ਨਹੀਂ ਬੁਲਾਉਂਦੀ ਉਹਨੂੰ।
ਹੀਰ, ਸੁਣਦਾ ਨਹੀਂ ਤੈਨੂੰ?
ਹਾਂ, ਕੀ ਹੋ ਗਿਆ?
ਬੈਠ ਇੱਥੇ।
ਕੀ ਹੋਇਆ? ਕੀ ਕਹਿੰਦੀ ਆ ਬੇਬੇ?
ਬੇਬੇ ਤਾਂ ਕੁਛ ਨਹੀਂ ਕਹਿੰਦੀ ਯਾਰ, ਤੂੰ ਉਹਦੇ ਨਾਲ ਕਿਉਂ ਬੋਲੀ ਜਾਂਦੀ ਹੈ ਕਿਰਾਏਦਾਰ ਨਾਲ?
ਮੇਰੀ ਗੱਲ ਸੁਣੋ, ਮੈਂ ਨਾ ਪਹਿਲੀ ਉਹਨਾਂ ਮੱਚ ਕੇ ਲੜ ਕੇ ਆਈ ਆਂਗੀ, ਹੁਣ ਤੁਸੀਂ ਨਾ ਮੈਨੂੰ ਦੁਖੀ ਕਰੋ।
ਉਹ ਯਾਰ ਮੈਂ ਤੈਨੂੰ ਤਾਂ ਇਹੀ ਗੱਲ ਕਹਿਣਾ ਵੀ ਤੂੰ ਉਹਦੇ ਨਾਲ ਕਾਹਤੋਂ ਬੋਲੀ ਜਾਂਦੀ ਹੈਗੀ, ਜਦੋਂ ਮੈਂ ਹੈਗਾ?
ਉਹ ਆਪ ਹੀ ਬੈਸਦੀ ਹੈ।
ਜੇ ਕੋਈ ਗੱਲਬਾਤ ਆ ਤੂੰ ਮੈਨੂੰ ਦੱਸ ਦੇ।
ਤੁਹਾਨੂੰ ਨਾ ਕੁਛ ਨਹੀਂ ਪਤਾ ਹੈਗਾ, ਇਹ ਤੇ ਤੁਹਾਡੀ ਉਹ ਐਕਸ ਘਰ ਵਾਲੀ ਦੋਏ ਮਿਲ ਕੇ ਨਾ ਪਤਾ ਨਹੀਂ ਕੀ ਕੁਛ ਗੱਲਾਂ ਕਰਦੀਆਂ ਨੇ।
ਉਹ ਯਾਰ ਮੇਰੀ ਕੋਈ ਐਕਸ ਘਰ ਵਾਲੀ ਨਹੀਂ ਹੈਗੀ ਉਹ, ਠੀਕ ਹੈ ਨਾ? ਮੇਰੀ ਕੁਛ ਨਹੀਂ ਲੱਗਦੀ, ਮੇਰੀ ਕੁਛ ਨਹੀਂ ਲੱਗਦੀ ਉਹ।
ਜੋ ਵੀ ਹੈ ਯਾਰ, ਮੇਰੀ ਗੱਲ ਸੁਣ ਲਓਗੇ?
ਫਾਲਤੂ ਨਾ। ਤੇਰੀ ਮੈਂ ਗੱਲ ਸੁਣਿਆ, ਉਹਦਾ ਨਾਮ ਨਾ ਮੇਰੇ ਅੱਗੇ ਲੈ ਕਰ, ਠੀਕ ਆ? ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ, ਤੂੰ ਦੂਰ ਹੀ ਰਹਿ ਕਿਰਾਏਦਾਰ ਤੋਂ, ਠੀਕ ਆ? ਜਿੰਨਾ ਚਿਰ ਹੈਗੀ ਆ, ਠੀਕ ਆ? ਨਾਲੇ ਉਹਨੂੰ ਕੱਢਾਂਗੇ ਘਰੋਂ, ਨਾਲੇ ਇਹਨੂੰ ਕੱਢਾਂਗੇ।
ਦੋਨੇ ਮਿਲ ਕੇ ਨਾ ਇਕੱਠੀਆਂ ਚਾਹ ਦੀਆਂ ਕੱਪੀਆਂ ਪੀਂਦੀਆਂ ਨੇ ਤੇ ਫਿਰ ਮੇਰੀਆਂ ਚੁਗਲੀਆਂ ਕਰਦੀਆਂ ਨੇ। ਮੈਂ ਹਲੇ ਮੱਚਾਂ ਨਾ।
ਆਪ ਸੁਣਿਆ ਤੂੰ?
ਹਾਂ, ਆਪ ਸੁਣਿਆਗਾ, ਤੇ ਤਾਂ ਹੀ ਮੈਂ ਉਹਨੂੰ ਕਹਿ ਰਹੀ ਸੀ ਵੀ ਸਾਡੇ ਘਰ ਦੇ ਮਸਲਿਆਂ 'ਚ ਬੋਲਣ ਦੀ ਲੋੜ ਨਹੀਂ ਹੈਗੀ। ਅਖੇ ਅੱਗੇ ਉਹਦਾ ਐਂ ਮੈਨੂੰ ਹੀ ਉਲਟਾ ਪੈ ਗਈ, ਕਹਿੰਦੇ ਤੈਨੂੰ ਕੀ, ਅਸੀਂ ਤਾਂ ਕਿਰਾਇਆ ਦਿੰਦੇ ਹਾਂ, ਅਸੀਂ ਤਾਂ ਐਂ ਰਹਾਂਗੇ।
ਯਾਰ ਉਹ ਗੱਲ ਤਾਂ ਸਹੀ ਕਹਿੰਦੇ ਜਦੋਂ ਉਹ ਯਾਰ ਕਿਰਾਇਆ ਦਿੰਦੇ ਆ ਫੇਰ ਹੀ ਆ ਜੇ ਉਹਦੀ।
ਮੈਨੂੰ ਨਹੀਂ ਪਤਾ। ਅੱਛਾ, ਫਿਰ ਮਤਲਬ ਮੈਂ ਕੁਝ ਵੀ ਸੁਣੀ ਜਾਵਾਂ, ਮੇਰੀ ਜੋ ਮਰਜ਼ੀ ਬੁਰਾਈ ਕਰੀ ਜਾਣ?
ਸੁਣ, ਜੇ ਤੈਨੂੰ ਹੁਣ ਕੁਝ ਕਿਹਾ ਨਾ ਮੈਨੂੰ ਕਹਿ ਦੇ, ਠੀਕ ਆ? ਤੂੰ ਉਹਨਾਂ ਦੀ ਗੱਲ ਦੇ ਵਿੱਚ ਫਾਲਤੂ ਬੋਲ ਹੀ ਨਾ, ਠੀਕ ਆ? ਮੈਨੂੰ ਪਤਾ ਉਹ ਰੋਬ ਕਿਉਂ ਮਾਰਦੀ ਆ, ਉਹ 4000 ਰੁਪਇਆ ਕਿਰਾਇਆ ਦਿੰਦੀ ਆ ਤਾਂ ਰੋਬ ਮਾਰਦੀ ਆ।
ਕਿਉਂ ਨਾ ਬੋਲਾਂ? ਤੇ ਫਿਰ
ਆ ਰਹਿ ਗਏ ਜਿਹੜੇ ਥੋੜੇ ਦਿਨ ਰਹਿ ਗਏ, ਰਹਿ ਲੈਂਦੇ, ਠੀਕ ਹੈ ਨਾ?
ਮੈਂ ਨਹੀਂ ਰਹਿਣ ਦੇਣਾ ਹੈਗਾ, ਬਸ ਮੇਰਾ ਘਰ ਹੈ ਇਹ ਤੇ ਮੈਂ ਨਹੀਂ ਚਾਹੁੰਦੀ ਕਿ ਕੋਈ ਫਾਲਤੂ ਇਨਸਾਨ ਇੱਥੇ ਰਵੇ।
ਤੇ ਮੁੜ ਕੇ
ਜਿਹੜੇ ਉਹਦੇ 3-4 ਹਜ਼ਾਰ ਰਹਿੰਦੇ ਆ, ਉਹਨੂੰ ਦੋ ਤੇ ਇੱਥੋਂ ਦਫਾ ਕਰੋ।
ਕੋਈ ਗੱਲ ਨਹੀਂ, ਘਰੋਂ ਕੱਢਾਂਗੇ ਆਪਾਂ ਨੂੰ। ਫਿਰ ਇਸ ਤੋਂ ਬਾਅਦ ਨਾ ਕਦੇ ਕਿਰਾਏਦਾਰ ਆਪਾਂ ਘਰੇ ਰੱਖਦੇ ਵੀ ਨਹੀਂਗੇ, ਚਾਹੇ ਲੱਖ ਬੇਬੇ ਕਹਦੇ।
ਮੈਨੂੰ ਤਾਂ ਉਹ ਜ਼ਹਿਰ ਵਰਗੀ ਲੱਗਦੀ ਹੈਗੀ, ਜਮਾਂ ਪਸੰਦ ਨਹੀਂ ਮੈਨੂੰ ਇਹ ਜਿਹੇ ਲੋਕ ਇੱਥੇ ਦੇਖਣ।
ਤੇਰੇ ਤੋਂ ਪਹਿਲਾਂ ਤਾਂ ਮੈਨੂੰ ਲੱਗਦੀ ਆ ਉਹ। ਘਰ ਖੱਖੜੀ ਕਰੇ ਤਾਂ ਇਸੇ ਨੇ ਕੀਤਾ ਹੈਗਾ।
ਬੋਲਦੀ ਦੋਏ ਨਾ ਸਿਰ ਚੜੀਆਂ ਪਈਆਂ ਨੇ, ਐਂ ਸਮਝੀਆਂ ਵੀ ਅਸੀਂ ਤਾਂ ਭੈਣਾਂ ਦੋਵਾਂ ਦਾ, ਪਤਾ ਨਹੀਂ ਕੀ ਕੁਛ ਕਰਦੀਆਂ ਰਹਿੰਦੀਆਂ ਨੇ ਪਲੈਨਿੰਗ ਅੰਦਰ ਬੈਠ ਕੇ।
ਉਹ ਤੂੰ ਵੀ ਸਮਝਿਆ ਕਰ, ਉਹ ਤੈਨੂੰ ਜਾਣ ਕੇ ਮਚਾਉਂਦੀਆਂ ਗੀਆਂ, ਠੀਕ ਆ? ਜਿਵੇਂ ਤੂੰ ਅੱਗੇ ਕੱਪੜੇ ਲੈ ਕੇ ਆਈ ਨਾ ਸਾਰਾ ਕੁਝ, ਜਿਵੇਂ ਉਹ ਮੱਚਦੀ ਸੀ, ਉਹ ਤੈਨੂੰ ਜਾਣ ਕੇ ਮਚਾਉਂਦੀਆਂ ਦੋਨੇ ਚਾਹ ਦੀ ਕੱਪੀ ਫੜ ਫੜ ਕੇ।
ਆਹੋ, ਐਂ ਕਹੀ ਜਾਂਦੀਆਂ ਸੀ ਅੰਦਰ ਬੈਠੀ, ਕਹਿੰਦੇ 10,000 ਦੇ ਕੱਪੜੇ ਲੈ ਕੇ ਆਈ ਹੈ, ਪਿੱਛੇ ਰਾਸ਼ਨ ਨਹੀਂ ਬਚਿਆ, ਪਿੱਛੇ ਆਏ ਨਹੀਂ ਪੈਸੇ ਬਚੇ ਹੈਗੇ। ਇਹਨਾਂ ਨੂੰ ਕੀ ਮਤਲਬ ਹੈ? ਪੈਸੇ ਮੇਰੇ ਲੱਗ ਰਹੇ ਆ, ਕੱਪੜੇ ਮੇਰੇ ਆ ਰਹੇ ਆ।
ਤੇ ਤੂੰ ਕਹਿ ਨਹੀਂ ਗਿਆ ਉਹਨਾਂ ਨੂੰ ਹੈ?
ਤਾਂ ਹੀ ਤਾਂ ਸੁਣਾ ਕੇ ਆਈ ਆਂਗੀ, ਹੁਣ ਮੈਨੂੰ ਹੀ ਬੇਬੇ ਕਹੀ ਜਾਂਦੀ ਹੈਗੀ।
ਜੇ ਇਹ ਗੱਲਾਂ ਨੇ ਮਚਾ ਕੇ ਇਹਨਾਂ ਨੂੰ ਮੈਂ ਵੀ ਰਹੂੰਗਾ। ਆ ਆ ਜਾਂਦੇ ਸੈਲਰੀ ਮੇਰੀ, ਹੋਰ ਲਈ ਕੱਪੜੇ, ਮੇਰਾ ਤਾਂ ਚੱਲੀ ਜਾਊ ਜਿਹੜਾ ਚੱਲੂਗਾ।
ਕੱਪੜੇ ਵਾਲੀ ਗੱਲ ਨਹੀਂ ਹੈਗੀ, ਮੈਂ ਬਸ ਤੁਹਾਨੂੰ ਮੁੱਕਦੀ ਗੱਲ ਇਹ ਕਹਿਤੀ ਆ, ਕਿਰਾਏਦਾਰ ਨਹੀਂ ਜਿਹਨੂੰ ਤਾਂ ਪਹਿਲਾਂ ਘਰੋਂ ਕੱਢੋ।
ਬੇਬੇ ਨੇ ਬੀਜੇ ਸਾਰੇ ਕੰਡੇ, ਇਹ ਪਾਉਂਦੀ ਆ ਸਿਆਪੇ ਜਿੰਨੇ ਪਾਉਂਦੀ ਆ।
ਸੱਚੀ ਕਿਹੋ ਜਿਹੇ ਇਨਸਾਨ ਨੂੰ ਘਰੇ ਰੱਖ ਲੈਂਦੇ ਹੋ? ਉਹ ਤਾਂ ਉਹਦਾ ਘਰ ਵਾਲਾ ਤਾਂ ਸਮਝਦਾ ਨਹੀਂ, ਦੂਜਿਆਂ ਦੇ ਮਾਮਲਿਆਂ 'ਚ ਬੋਲਣ ਆ ਜਾਂਦੀ ਹੈ।
ਉਹ ਯਾਰ ਮੈਂ ਕੋਈ ਨਹੀਂ ਰੱਖੀ ਉਹ, ਠੀਕ ਆ? ਬੇਬੇ ਨੇ ਰੱਖੀ ਹੋਈ ਹੈਗੀ। ਉਹਨੇ ਤਾਂ ਮੈਨੂੰ ਪੁੱਛਿਆ ਵੀ ਨਹੀਂ ਬੇਬੇ ਨੇ ਵੀ ਆਪਾਂ ਵੀ ਘਰੇ ਰੱਖ ਲਈਏ ਕਿ ਨਹੀਂ ਰੱਖ ਲਈਏ। ਉਹ ਤਾਂ ਮੈਨੂੰ ਉਸ ਦਿਨ ਪਤਾ ਲੱਗਿਆ ਜਦੋਂ ਕੁੜੀ ਨੇ ਆ ਕੇ ਮੈਨੂੰ ਮਾਸੜ ਕਹਿਤਾ।
ਸੱਚੀ ਕਹਿ ਰਹੀ ਹਾਂ, ਇਹ 28 ਦਿਨ ਕੀ ਨੇ, ਮੇਰਾ ਤਾਂ ਨਾ ਇੱਕ ਦਿਨ ਮਸਾਂ ਲੰਘ ਰਿਹਾ ਹੈਗਾ। ਮੈਂ ਸੋਚਿਆ ਸੀ ਹੁਣ ਮਹੀਨੇ ਕੁ ਦੀ ਗੱਲ ਹੈਗੀ ਵੀ ਇਹ ਛੇਤੀ ਵਗ ਜੂਗੀ ਘਰੋਂ।
ਕੋਈ ਗੱਲ ਨਹੀਂ ਯਾਰ, ਥੋੜੇ ਦਿਨ ਦੀ ਗੱਲ ਹੋਰ ਆ, ਦੰਦਾਂ ਥੱਲੇ ਜੀਭ ਰਗੜ ਕੇ ਨਾ ਕੱਟ ਲਾ, ਠੀਕ ਆ?
ਮੈਨੂੰ ਕੀ ਪਤਾ ਸੀ ਇੰਨਾ ਟੌਰਚਰ ਸਹਿਣਾ ਪਊਗਾ।
ਇਹ ਤੋਂ ਬਾਅਦ ਤਾਂ ਘਰ ਆਪਣੇ ਕੱਲਿਆਂ ਦੀ ਆ, ਠੀਕ ਆ? ਕਿ ਮੈਂ ਮਰਜ਼ੀ ਫਿਰਦੀ ਰਹੀ, ਠੀਕ ਆ? ਕੁਛ ਮਰਜ਼ੀ ਖਾਈ ਪੀ, ਤੈਨੂੰ ਕੋਈ ਨਹੀਂ ਟੋਕੂਗਾ। ਆ ਥੋੜੇ ਦਿਨਾਂ ਦੀ ਗੱਲ ਆ, ਮੇਰੇ ਕਰਕੇ ਹਾੜੇ ਹਾੜੇ ਚੁੱਪ ਕਰ ਜਾ, ਠੀਕ ਆ?
ਕੀ ਚੁੱਪ ਕਰ ਜਾ ਯਾਰ, ਜੋ ਮਰਜ਼ੀ ਬੋਲ, ਜਿਹੜਾ ਹੁੰਦਾ ਹੈਗਾ ਮੈਨੂੰ ਸੁਣਾ ਕੇ ਵਗ ਜਾਂਦਾ ਹੈਗਾ। ਮੈਂ ਇੱਥੇ ਇਹਨਾਂ ਦੀ ਸੁਣਨ ਨਹੀਂ ਆਈ ਹੈਗੀ।
ਕੋਈ ਗੱਲ ਨਹੀਂ, ਇਹਨਾਂ ਨਾਲ ਤਾਂ ਮੈਂ ਗੱਲ ਕਰਦਾ, ਠੀਕ ਆ? ਵੀ ਫਾਲਤੂ ਨਾ ਸਾਨੂੰ ਬੁਲਾਇਆ ਨਾ ਕਰੋ, ਠੀਕ ਆ?
ਆਹੋ, ਉਹਨੂੰ ਸਮਝਾ ਲੈ। ਕਿ ਤੂੰ ਕਿਰਾਇਆ ਦੇਣੀ ਹੈ, ਚੁੱਪ ਕਰਕੇ ਇੱਥੇ ਰਹਿ ਬਸ, ਸਾਡੇ ਘਰ ਦੇ ਮਾਮਲੇ 'ਚ ਨਾ ਦਖਲਅੰਦਾਜ਼ੀ ਦੇ।
ਉਹ ਯਾਰ ਸਭ ਕੁਝ ਰਾਣੋ ਕਰਾਉਂਦੀ ਆ, ਠੀਕ ਆ? ਤੈਨੂੰ ਮੈਂ ਮੇਨ ਗੱਲ ਮੁੱਕਦੀ ਗੱਲ ਦੱਸਾਂ, ਠੀਕ ਆ?
ਕਿ ਤਾਂ ਉਹੀ ਨਹੀਂ ਲੋਟ ਆਉਂਦੀ ਹੈਗੀ।
ਹੈਂ, ਜੇ ਤਾਂ ਰਾਣੋ ਦੀ ਗੱਲ ਹੁੰਦੀ ਆ, ਉਹ ਉਹਦੇ ਪਿੱਛੇ ਉਂਗਲ ਲਾ ਲੈਂਦੀ, ਜੇ ਉਹਦੀ ਉਹਦੇ ਪਿੱਛੇ, ਸਾਰੇ ਇਹਨਾਂ ਦੀ ਇੱਕ ਗੱਲ ਆ ਦੋਨਾਂ ਦੀ, ਠੀਕ ਆ ਨਾ?
ਆਹੋ, ਸਕੀਆਂ ਭੈਣਾਂ ਬਣੀ ਬੈਠੇ ਨੇ।
ਉਹ ਬਣੀਆਂ ਬੈਠੀਆਂ ਕਰੀ ਜਾਣ ਜਿਹੜਾ ਕੁਝ ਕਰੀ ਜਾਂਦੀਆਂ, ਸਾਨੂੰ ਨਾ ਬੋਲਣ, ਠੀਕ ਆ? ਮੈਂ ਕਹੂੰਗਾ ਉਹਨੂੰ, ਠੀਕ ਆ? ਕਿਰਾਏਦਾਰ ਨੂੰ ਵੀ ਕਹੂੰਗਾ ਬਈ ਸਾਡੀ ਗੱਲ ਦੇ ਵਿੱਚ ਬੋਲਣ ਦਾ ਤੈਨੂੰ ਕੋਈ ਉਹ ਨਹੀਂ, ਠੀਕ ਆ?
ਚੱਲ।
ਚੱਲ ਤੂੰ ਐਂ ਕਰ, ਟੈਨਸ਼ਨ ਨਾ ਲੈ, ਠੀਕ ਆ? ਕੁਝ ਖਾਣਾ ਪੀਣਾ ਤਾਂ ਨਹੀਂ?
ਮੈਂ ਨਹੀਂ ਕੁਝ ਖਾਣਾ, ਮੈਂ ਫੋਨ ਚਾਰਜ ਲਾ ਕੇ ਆਈ ਹਾਂ।
ਚੱਲ ਠੀਕ ਆ। ਇਹਨੂੰ ਵੀ ਪਤਾ ਨਹੀਂ ਕੀ ਹੋ ਰਿਹਾ ਹੀਰ ਜੀ ਨੂੰ, ਤੇ ਤੂੰ ਇਹਨਾਂ ਨਾਲ ਕਿਉਂ ਬੋਲੀ ਜਾਂਦੀ ਹੈ? ਤਾਂ ਹੈਗੀਆਂ ਜਿਹੋ ਜਿਹੀਆਂ ਹੈਗੀਆਂ, ਇਹਨਾਂ ਨੇ ਤਾਂ ਏਕਾ ਕਰ ਰੱਖਿਆ ਦੋਨਾਂ ਨੇ। ਆ ਰਹਿ ਜਾਂਦੇ 4 ਦਿਨ, ਤੂੰ ਕਿਉਂ ਲੜਦੀ ਇਹਨਾਂ ਨਾਲ, ਤੂੰ ਕਿਉਂ ਬੁਰਾਈ? ਚੱਲ ਠੀਕ ਹੈ ਯਾਰ।
ਹਾਂਜੀ ਸਰ, ਨਹੀਂ ਉਹ ਤਾਂ ਮੈਂ ਤੁਹਾਡੀ ਗੱਲ ਸਮਝ ਗਈ, ਪਰ ਮੈਂ ਐਂ ਕਹਿ ਰਹੀ ਸੀਗੀ ਵੀ ਜੇ ਮੇਰਾ 2-3 ਮਹੀਨੇ 'ਚ ਹੀ ਕੰਮ ਬਣ ਜਾਂਦਾ, ਹੁਣ ਤਾਂ ਫਾਈਲ ਲੱਗੀ ਹੋਈ ਹੈਗੀ। ਪਤਾ ਕੀ ਆ, ਫਿਰ ਮੈਨੂੰ ਦੁਬਾਰਾ ਫਿਰ ਆਇਲਸ ਕਰਨੀ ਪਊਗੀ। ਹਾਂਜੀ, ਕੋਈ ਨਹੀਂ, ਤੁਸੀਂ ਨਾ ਥੋੜ੍ਹੇ ਜਿਹੇ ਚਾਹੇ ਪੈਸੇ ਵੱਧ ਲੈ ਲਓ, ਪਰ ਪਲੀਜ਼ ਮੇਰਾ ਕੰਮ ਬਣਾ ਦਿਓ। ਕੋਈ ਨਹੀਂ, ਮੈਂ ਫੋਟੋ ਕਾਪੀਜ਼ ਤੁਹਾਨੂੰ ਸੈਂਡ ਕਰ ਦਿੰਦੀ ਹਾਂ। ਹਾਂਜੀ, thank you.
ਕੀ ਗੱਲ ਹੋ ਗਈ ਯਾਰ, ਕਿਹਦਾ ਫੋਨ ਸੀ?
ਕੁਛ ਨਹੀਂ, ਵੈਸੇ ਹੀ ਸੀ।
ਮੈਨੂੰ ਐਂ ਕਿਉਂ ਲੱਗ ਰਿਹਾ ਤੂੰ ਮੈਥੋਂ ਕੁਝ ਲੁਕੋ ਰਹੀ ਹੈ? ਕੀ ਗੱਲ ਹੋ ਗਈ?
ਕੋਈ ਗੱਲ ਨਹੀਂ ਹੋਈ, ਮੈਂ ਕੀ ਲੁਕਾਉਣਾ ਹੈਗਾ।
ਮੈਂ ਤੈਨੂੰ ਪੁੱਛ ਰਿਹਾ ਨਾ ਵੀ ਕਿਹਦਾ ਫੋਨ ਸੀ, ਕੀ ਗੱਲ ਹੋ ਗਈ?
ਗੱਲ ਹੀ ਨਹੀਂ ਹੋਈ ਹੈਗੀ, ਤੁਸੀਂ ਐਂ ਕਿਉਂ ਰਿਐਕਟ ਕਰ ਰਹੇ ਹੋਗੇ?
ਯਾਰ ਮੈਂ ਤੈਨੂੰ ਪਿਆਰ ਨਾਲ ਪੁੱਛ ਰਿਹਾ ਵੀ ਕਿਹਦਾ ਫੋਨ ਸੀ, ਕਿਹਦੇ ਨਾਲ ਗੱਲ ਕਰੀ ਜਾਂਦਾ ਸੀ?
ਯਾਰ ਹੱਦ ਹੋ ਗਈ, ਤੁਸੀਂ ਸ਼ੱਕ ਕਰੀ ਜਾਂਦੇ ਹੋ ਮੇਰੇ ਤੇ।
ਜੇ ਮੈਂ ਤੈਨੂੰ ਪੁੱਛ ਲਿਆ ਵੀ ਸ਼ੱਕ ਹੋ ਗਿਆ ਦਾ ਮਤਲਬ?
ਹਾਂ, ਸ਼ੱਕ ਹੋ ਗਿਆ।
ਅੱਛਾ, ਮੇਰਾ ਪੁੱਛਣ ਦਾ ਹੁਣ ਹੱਕ ਹੈ ਨਹੀਂ?
ਪੁੱਛ ਸਕਦੇ ਹੋ, ਪਰ ਫਿਰ ਵੀ ਜਦੋਂ ਮੈਂ ਤੁਹਾਨੂੰ ਕਹਿ ਤਾ ਕਿ ਵੈਸੇ ਹੀ ਫੋਨ ਸੀ, ਕੋਈ ਜ਼ਰੂਰੀ ਨਹੀਂ ਸੀ।
ਤੇ ਫਿਰ ਕਿਸੇ ਦਾ ਤਾਂ ਫੋਨ ਹੋਊਗਾ ਹੀ।
ਏਜੰਟ ਦਾ ਫੋਨ ਸੀ ਬਸ।
ਇਹ ਤੂੰ ਕੀ ਕਹਿ ਰਹੀ ਹੈ?
ਯਾਰ ਮੈਂ ਨਾ ਸਹੀ ਕਹਿ ਰਹੀ ਹਾਂ, ਮੈਂ ਆਪਣੀ ਫਾਈਲ ਲਾਈ ਹੋਈ ਹੈ ਤੇ ਮੈਂ ਬਾਹਰ ਜਾਣਾ।
ਯਾਰ ਤੂੰ ਬਾਹਰ ਚੱਲ ਗਈ, ਫਿਰ ਮੇਰਾ ਕੀ ਬਣੂ?
ਹੱਦ ਹੋ ਗਈ, ਹੁਣ ਮੈਂ ਤੁਹਾਨੂੰ ਇਕੱਲਾ ਥੋੜ੍ਹੀ ਛੱਡ ਕੇ ਜਾਊਂਗੀ, ਤੁਹਾਨੂੰ ਵੀ ਨਾਲ ਹੀ ਬੁਲਾਉਂਗੀ, ਪਹਿਲਾਂ ਮੈਂ ਤਾਂ ਵਗ ਜਾ।
ਤੈਨੂੰ ਵੀ ਪਤਾ ਹੀਰ ਦੇਖ ਵੀ ਮੈਂ ਤੈਨੂੰ ਛੱਡਿਆ ਸੀ ਅੱਜ ਤੱਕ? ਜੇ ਤੂੰ ਬਾਹਰ ਵਗ ਗਈ ਯਾਰ, ਫਿਰ ਮੇਰਾ ਕੌਣ ਹੈ ਇੱਥੇ ਯਾਰ? ਤੇਰੇ ਪਿੱਛੇ ਤਾਂ ਮੈਂ ਸਭ ਕੁਝ ਕਰੀ ਬੈਠਾ, ਤੈਨੂੰ ਪਤਾ ਨਹੀਂਗਾ।
ਫਿਰ ਮੈਂ ਕਿਹੜਾ ਛੱਡ ਰਹੀ ਹਾਂ, ਮੈਂ ਵੀ ਤਾਂ ਨਾਲ ਹੀ ਖੜੀ ਆਂਗੀ ਤੁਹਾਡੇ ਪਿੱਛੇ ਪਿੱਛੇ ਤੁਹਾਡੇ ਘਰੇ ਤੱਕ ਆਈ ਆਂਗੀ।
ਦੇਖੀ ਜਾਂਦਾ ਮੈਂ ਦੁਨੀਆਦਾਰੀ, ਠੀਕ ਆ? ਇਹ ਤੋਂ ਬਾਅਦ ਕੋਈ ਨਹੀਂ ਕਿਸੇ ਨੂੰ ਪੁੱਛਦਾ।
ਪਰ ਮੈਨੂੰ ਨਾ ਤੂੰ ਦੁਨੀਆ ਵਰਗਾ ਸਮਝ। ਮੈਂ ਤਾਂ ਤੈਨੂੰ ਕਿਹਾ ਕਿ ਹਾਂ, ਪਰ ਕਿਰਾ ਤਾਂ ਫਿਰ ਮੈਨੂੰ ਜਾਣਾ ਹੀ ਪਊ ਪਹਿਲਾਂ। ਜੇ ਆਪਾਂ ਇਕੱਠੇ ਜਾ ਸਕਦੇ, ਮੈਂ ਤਾਂ ਚਾਹੁੰਦੀ ਸੀ। ਥੋੜ੍ਹੇ ਟਾਈਮ ਬਾਅਦ ਮੈਂ ਤੁਹਾਨੂੰ ਬੁਲਾ ਲੂੰਗੀ, ਪਹਿਲਾਂ ਮੈਂ ਤਾਂ ਜਾ ਕੇ ਸੈਟਲ ਹੋ ਜਾ।
ਉਹ ਤਾਂ ਠੀਕ ਹੈ ਗੱਲ, ਪਰ ਬੇਬੇ ਨਹੀਂ ਮੰਨਣੀ।
ਬੇਬੇ ਨੂੰ ਜ਼ਰੂਰੀ ਦੱਸਣਾ ਕੁਝ ਗੱਲਾਂ। ਤੁਸੀਂ ਆਪ ਹੀ ਕੋਈ ਫੈਸਲੇ ਕਰ ਲਿਆ ਕਰੋ, ਹਰ ਇੱਕ ਗੱਲ ਹੀ ਤੁਸੀਂ ਬੇਬੇ ਨੂੰ ਦੱਸ ਦਿੰਦੇ ਹੋ। ਨਾਲੇ ਬੇਬੇ ਦੀ ਸੋਚ ਨਾ ਪੁਰਾਣੀ ਆ, ਉਹ ਇਹ ਗੱਲਾਂ ਨੂੰ ਕਿੱਥੇ ਸਮਝੂਗੀ? ਉਹਨੂੰ ਤਾਂ ਐਂ ਲੱਗੂਗਾ ਵੀ ਇੰਨੇ ਲੱਖਾਂ ਪੈਸੇ ਲਾਤੇ ਤੇ ਕੁਝ ਬਣਿਆ ਨਹੀਂ, ਕੁੜੀ ਅੱਖੇ ਪਤਾ ਨਹੀਂ ਕੀ ਕਰੂਗੀ ਜਾ ਕੇ।
ਦੇਖ ਹੀਰ, ਤੈਨੂੰ ਵੀ ਪਤਾ ਵੀ ਬੇਬੇ ਤੋਂ ਬਿਨਾਂ ਮੈਂ ਗੱਲ ਕਰਦਾ ਨਹੀਂ ਕਿਸੇ ਨਾਲ, ਠੀਕ ਆ? ਇੱਕੋ ਹੀ ਬੇਬੇ ਹੀ ਆ ਜਿਹੜੀ ਆਪਣੇ ਘਰੇ ਵਿੱਚ ਜਿਹੜੀ ਗੱਲਬਾਤ ਆਪਾਂ ਕਰਦੇ ਉਹਨੂੰ ਪੁੱਛ ਕੇ ਕਰਦੇ ਹਾਂ, ਠੀਕ ਆ?
ਮਤਲਬ ਮੇਰੀ ਗੱਲ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ?
ਉਹ ਮੇਰੇ ਲਈ ਤੂੰ ਵੀ ਜ਼ਰੂਰੀ ਹੈ, ਬੇਬੇ ਵੀ ਜ਼ਰੂਰੀ ਹੈ, ਤੈਨੂੰ ਵੀ ਪਤਾ ਨਾ। ਜੇ ਕੱਲ ਨੂੰ ਬੇਬੇ ਨੂੰ ਪਤਾ ਲੱਗ ਗਿਆ ਵੀ ਆਪਣੀ ਬਹੂ ਕਿੱਥੇ ਜਾ ਰਹੀ ਹੈ ਫੇਰ?
ਫਿਰ ਮੈਨੂੰ ਨਹੀਂ ਪਤਾ, ਤੁਸੀਂ 20-25 ਲੱਖ ਦਾ ਹੱਲ ਕਰ ਲਓ। ਮੇਰੀ ਏਜੰਟ ਨਾਲ ਗੱਲ ਹੋ ਗਈ, ਉਹ ਕਹਿੰਦਾ ਮੈਂ ਤੁਹਾਡੇ ਸਾਰੇ ਡਾਕੂਮੈਂਟਸ ਕਲੀਅਰ ਕਰਾ ਦੂੰਗਾ, ਬਸ ਤੁਸੀਂ ਪਹਿਲਾਂ ਹਾਫ ਪੇਮੈਂਟ ਦੇ ਦਿਓ।
ਹੁਣ ਤੇਰਾ ਪੱਕਾ ਇਰਾਦਾ ਬਣ ਗਿਆ ਛੱਡ ਕੇ ਜਾਣ ਦਾ?
ਛੱਡ ਕੇ ਕਿੱਥੇ ਜਾ ਰਹੀ ਹਾਂ? ਆਪਾਂ ਰੋਜ਼ ਗੱਲ ਕਰਿਆ ਕਰਾਂਗੇ, ਮੈਨੂੰ ਕਿਹੜਾ ਜਾਣ ਤਾਂ ਦਿਓ।
ਉਹ ਯਾਰ ਛੱਡ
ਮੈਂ ਆਪਣੀ ਜ਼ਿੰਦਗੀ ਲਈ ਹੀ ਸੋਚ ਰਹੀ ਹਾਂ, ਜੇ ਮੈਂ ਉੱਥੇ ਸੈਟਲ ਹੋ ਗਈ ਵਧੀਆ ਆਪਣੀ ਜ਼ਿੰਦਗੀ ਅੱਗੇ ਦੀ ਵਧੀਆ ਲੰਘੂਗੀ।
ਯਾਰ, ਲੰਘੂਗੀ ਤਾਂ ਹੈਗਾ, ਤੈਨੂੰ ਵੀ ਪਤਾ ਵੀ ਕਿੰਨਾ ਚਿਰ ਪਹਿਲਾਂ ਆਪਾਂ ਵੀ ਕਿੰਨਾ ਚਿਰ ਅੱਡ ਰਹੇ ਹਾਂ, ਠੀਕ ਹੈ? ਜੇ ਹੁਣ ਆਪਣੀ ਗੱਲਬਾਤ ਹੋਈ, ਹੁਣ ਆਪਾਂ ਇਕੱਠੇ ਰਹਿਣ ਲੱਗੇ, ਹੁਣ ਤੂੰ ਬਾਹਰ ਜਾ ਵੜ, ਠੀਕ ਹੈ?
ਯਾਰ ਇੱਥੇ ਕੁਛ ਨਹੀਂ ਹੈਗਾ ਇੱਥੇ, ਨਾਲੇ ਵੈਸੇ ਵੀ ਮੇਰਾ ਜੀਅ ਨਹੀਂ ਲੱਗਦਾ ਹੈਗਾ ਜਿਹੜੇ ਹਿਸਾਬ ਦੇ ਹਾਲਾਤ ਨੇ ਉੱਥੇ। ਸਭ ਕੁਝ ਸੈੱਟ ਹੋ ਜਾਣਾ, ਆਪਾਂ ਇੱਕ ਨਈ ਜ਼ਿੰਦਗੀ ਸਟਾਰਟ ਕਰਾਂਗੇ, ਬੇਬੇ ਨੂੰ ਵੀ ਬੁਲਾ ਲਾਂਗੇ ਬਾਅਦ 'ਚ।
ਪੱਕਾ?
ਹਾਂ ਪੱਕਾ, ਤੁਸੀਂ ਮੇਰੇ ਤੇ ਵਿਸ਼ਵਾਸ ਤਾਂ ਕਰੋ। ਪਾਗਲ ਆ
ਮੈਨੂੰ ਵੀ ਪੱਕਾ ਲੈ ਕੇ ਚੱਲੇਗਾ ਨਾ?
ਯਾਰ, ਤੁਹਾਨੂੰ ਤਾਂ ਲੈ ਕੇ ਜਾਊਂਗੀ ਨਾ, ਮੈਂ ਇਕੱਲੀ ਰਹੂੰਗੀ ਉੱਥੇ, ਮੇਰਾ ਕਿਹੜਾ ਜੀਅ ਲੱਗੂਗਾ ਤੁਹਾਡੇ ਬਿਨਾਂ।
ਸਹੀ ਕਹਿ ਰਹੀ ਹੈ ਹੀਰ ਤੂੰ, ਇੱਥੇ ਕੁਝ ਵੀ ਨਹੀਂ ਹੈਗਾ, ਬਾਹਰ ਜਾ ਕੇ ਕੀ ਪਤਾ ਕੁਛ ਆਪਣਾ ਬਣ ਹੀ ਜਾਵੇ, ਹਨਾ?
ਹੋਰ ਕੀ, ਨਾਲੇ ਉੱਥੇ ਤਾਂ ਕਮਾਈ ਵੀ ਵਾਧੂ ਹੈਗੀ, ਆਪਾਂ ਵਧੀਆ ਜਿਹਾ ਘਰ ਲਵਾਂਗੇ ਤੇ ਉੱਥੇ ਬਹੁਤ ਸੋਹਣੀ ਜ਼ਿੰਦਗੀ ਕੱਟਾਂਗੇ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਤੁਸੀਂ ਨਾ ਬੇਬੇ ਨੂੰ ਨਾ ਦੱਸਿਓ, ਬਸ ਬੈਂਕ 'ਚੋਂ ਪੈਸੇ ਕਢਾ ਕੇ ਮੈਨੂੰ ਦੇ ਦਿਓ।
ਮੈਂ ਬੇਬੇ ਨੂੰ ਕੁਛ ਨਹੀਂ ਦੱਸਦਾ, ਠੀਕ ਆ? ਪਰ ਤੂੰ ਟੈਨਸ਼ਨ ਨਾ ਲੈ, ਠੀਕ ਆ? ਜੇ ਤੇਰਾ ਇਹ ਸੁਪਨਾ ਨੇ, ਤੇਰੇ ਸੁਪਨੇ ਨੂੰ ਮੈਂ ਜ਼ਰੂਰ ਪੂਰਾ ਕਰੂੰਗਾ।
ਮੈਂ ਤਾਂ ਸੱਚੀ ਕਦੋਂ ਦੀ ਕੈਨੇਡਾ ਜਾਣਾ ਚਾਹੁੰਦੀ ਸੀ।
ਪਰ ਤੂੰ ਉੱਥੇ ਜਾ ਕੇ ਮੈਨੂੰ ਭੁੱਲ ਨਾ ਜਾਈਂ।
ਨਹੀਂ ਭੁੱਲਦੀ ਯਾਰ, ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋਗੇ। ਬਸ ਮੈਂ ਫਿਰ ਏਜੰਟ ਨੂੰ ਕਹਿ ਦਾਂ ਵੀ ਹਾਂ।
ਤੈਨੂੰ ਵੀ ਪਤਾ ਨਾ ਵੀ ਤੇਰੇ ਬਿਨਾਂ ਮੇਰਾ ਜੀਅ ਨਹੀਂ ਲੱਗਦਾ।
ਮੈਨੂੰ ਪਤਾ ਹੈ।
ਤੈਨੂੰ ਪਤਾ ਜੇ ਤੂੰ ਚਲੀ ਗਈ ਨਾ, ਬੇਬੇ ਤੇ ਮੈਂ ਫੇਰ ਇਕੱਲੇ 'ਚ ਰਹਿ ਜਾਂਗੇ।
ਫਿਰ ਕਿਤੇ ਨਹੀਂ ਇਕੱਲੇ ਰਹਿੰਦੇ, ਥੋੜ੍ਹੇ ਟਾਈਮ ਦੀ ਗੱਲ ਹੈਗੀ, ਫਿਰ ਤੁਸੀਂ ਵੀ ਆ ਜਾਣਾ ਉੱਥੇ, ਬਸ ਥੋੜ੍ਹਾ ਟਾਈਮ ਔਖੇ ਸੌਖੇ ਕੱਟ ਲਓ।
ਉਹ ਤਾਂ ਮੈਂ ਕੱਟ ਲੂੰਗਾ, ਕੋਈ ਗੱਲ ਨਹੀਂ।
ਮੈਂ ਏਜੰਟ ਨੂੰ ਕਹਿ ਦਾਂ ਨਾ ਵੀ ਹਾਂ ਪੈਸਿਆਂ ਦਾ ਹੱਲ ਹੋ ਗਿਆ?
ਤੂੰ ਯਾਰ ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਬੈਂਕ ਜਾਣ ਦੇ, ਠੀਕ ਆ? ਪਹਿਲਾਂ ਮੈਨੂੰ ਪੈਸੇ ਦੇਖਣ ਦੇ ਕਢਾਉਣ ਦੇ, ਠੀਕ ਆ? ਫਿਰ ਤੂੰ ਜਾਈਂ।
ਲੈ ਬਸ ਪੈਸੇ ਤਾਂ ਫਿਰ ਨਿਕਲੇ ਹੀ ਪਏ ਆ, ਮੈਂ ਕਹਿ ਦਿੰਦੀ ਹਾਂ।
ਉਹ ਨਿਕਲਦਾ ਪਿਆ ਆ, ਚੱਲ ਜਿਵੇਂ ਤੈਨੂੰ ਲੱਗਦਾ ਯਾਰ ਕਰ ਲੈ, ਠੀਕ ਆ?
ਠੀਕ ਹੈ, ਫਿਰ ਤੁਸੀਂ ਜਲਦੀ ਜਾ ਕੇ ਪੈਸੇ ਲੈ ਕੇ ਆਓ, ਠੀਕ ਹੈ? ਮੈਂ ਏਜੰਟ ਨਾਲ ਗੱਲ ਕਰ ਲੂੰਗੀ।
ਓਕੇ ਓਕੇ। ਕੀ ਯਾਰ ਕਰੀ ਕੀ ਜਾਂਦੀ ਹੈ ਇਹ, ਕਿ ਮੈਨੂੰ ਬਾਹਰ ਵਗ ਜਾਂਦੇ। ਇਹਨੂੰ ਸਮਝ ਨਹੀਂ ਆਉਂਦੀ ਵੀ ਤੇਰੇ ਤੋਂ ਬਿਨਾਂ ਸਾਡਾ ਕੌਣ ਆ ਤੇ ਸਾਡੇ ਬਿਨਾਂ ਤੇਰਾ ਕੌਣ ਆ, ਤੂੰ ਸਾਨੂੰ ਛੱਡ ਕੇ ਜਾਈ ਜਾਂਦੀ ਆ। ਪਹਿਲਾਂ ਤਾਂ ਦੇਖ ਲੈ ਤੂੰ ਕਿਵੇਂ ਤਾਂ ਤੈਨੂੰ ਇਸ ਘਰੇ ਲਿਆਂਦਾ ਹਨਾ, ਹੁਣ ਤੂੰ ਫੇਰ। ਚੱਲ ਯਾਰ ਮਰਜ਼ੀ ਹੈ ਇਹਦੀ, ਜਿਵੇਂ ਕਰੀ ਜਾਂਦੇ ਕਰੀ ਜਾਂਦੇ। ਚੱਲ ਜਾ ਆਉਣਾ ਬੈਂਕ, ਇਹਨੇ ਤਾਂ ਜਿੱਦ ਛੱਡਣੀ ਨਹੀਂ।